ਡੇਢ ਸਾਲ ਬਾਅਦ ਘਰਾਂ ਨੂੰ ਵਾਪਸ ਆਏ ਸੀਗੇ।
ਸਹੀ ਹੈ।
ਉਹਦੇ ਵਿੱਚ ਮਤਲਬ ਮੈਡਮ ਕੰਗਣਾ ਸਾਡੇ ਪਾਰਲੀਮੈਂਟ ਮੈਂਬਰ ਨੇ ਮੰਡੀ ਹਿਮਾਚਲ ਤੋਂ, ਉਹਨਾਂ ਦਾ ਥੋੜਾ ਜਿਹਾ ਇੱਕ ਉਹਨਾਂ ਨੇ ਟਵੀਟ ਕੀਤਾ ਸੀਗਾ ਵੀ ਮਤਲਬ ਮਾਤਾ ਮਹਿੰਦਰ ਕੌਰ ਵਰਗੀਆਂ ਸੌ ਸੌ ਰੁਪਇਆ ਲੈ ਕੇ ਇੱਥੇ ਬੈਠਣ
ਹਾਂਜੀ ਹਾਂਜੀ। ਧਰਨੇ ਬੈਠੀਆਂ ਨੇ।
ਹਾਂ, ਮਤਲਬ ਕਾਫੀ ਉਲ ਜਲੂਲ ਜਿਹਾ ਕਿਹਾ ਸੀਗਾ। ਕਿਉਂ ਉਹ ਕਹਿੰਦੀ ਵੀ ਮੈਂ ਇੱਕ ਟਵੀਟ ਕੋਈ ਹੋਰ ਪੜਿਆ ਸੀਗਾ, ਉਹ ਸ਼ਹੀਨ ਬਾਗ ਦਾ ਸੀਗਾ। ਸ਼ਹੀਨ ਬਾਗ ਦੇ ਵਿੱਚ ਮਤਲਬ ਬਾਨੋ ਬਾਨੋ ਨਾਂ ਦੀ ਵੀ ਉਹ ਸੌ ਸੌ ਰੁਪਇਆ ਲੈ ਕੇ ਮਤਲਬ ਉੱਥੇ ਇਹ ਧਰਨੇ ਦੇ ਉੱਤੇ ਬਹਿ, ਉਹਨਾਂ ਦੇ ਨਾਲ ਕੰਪੇਅਰ ਕਰਕੇ ਮਤਲਬ ਉਸਨੇ ਇਹ ਭਰਿੰਡਾਂ ਦੇ ਛੱਤੇ ਦੇ ਵਿੱਚ ਹੱਥ ਪਾ ਲਿਆ, ਜਿਹਦਾ ਮਤਲਬ ਮਾਤਾ ਨੇ ਤਾਂ ਢੁਕਵਾਂ ਜਵਾਬ ਉਦੋਂ ਬਹੁਤ ਹੀ ਦਿੱਤੇ ਵੀ ਤੂੰ ਇੱਥੇ ਆ ਕੇ ਦੇਖ, ਲੜਕੀ ਚਾਹੇ ਬੱਚਿਆਂ ਵਰਗੀ ਹੈ, ਗੱਲ ਕਰ ਵੀ ਥੋੜਾ ਜਿਹਾ ਜ਼ਬਾਨ ਤੇ ਕੰਟਰੋਲ ਰੱਖਣਾ ਚਾਹੀਦਾ ਹੁੰਦਾ। ਇਸ ਕਰਕੇ ਮਤਲਬ ਮਾਤਾ ਨੇ ਕਿਹਾ ਵੀ ਤੂੰ ਹਜ਼ਾਰ ਹਜ਼ਾਰ ਰੁਪਇਆ ਲੈ ਕੇ ਤੂੰ ਇੱਥੇ ਆ ਕੇ ਦੇਖ ਤਾਂ ਸਹੀ, ਤੇ ਜਿਹੜੇ ਅਸੀਂ ਕੰਮ ਕਰਦੇ ਹਾਂ ਤੂੰ ਇੱਥੇ ਕੰਮ ਕਰ ਤਾਂ ਸਹੀ, ਹਜ਼ਾਰ ਰੁਪਇਆ ਲੈ ਲੈ। ਮਤਲਬ ਉਸ ਨੂੰ ਕਾਫੀ ਉਹਦੀ ਕੀਤੀ ਲਾਭਾਗ ਤੇ ਬਾਅਦ ਦੇ ਵਿੱਚ ਮਾਤਾ ਨੂੰ ਜਦੋਂ ਤਸੱਲੀ ਨਾ ਹੋਈ ਤਾਂ ਉਹਨੇ ਮਾਨਯੋਗ ਕੋਰਟ ਦੇ ਵਿੱਚ ਡੈਫਾਮੇਸ਼ਨ ਦਾ ਕੇਸ ਪਾਇਆ। ਡੈਫਾਮੇਸ਼ਨ ਦੇ ਕੇਸ ਪਾਉਣ ਦੇ ਨਾਲ ਮਤਲਬ ਕਾਫੀ ਤਰੀਕਾਂ ਤਰੂਕਾਂ ਬਣੀਆਂ ਰਹੀਆਂ। ਮਾਤਾ ਨੇ ਆਪਣੇ ਵਕੀਲ ਦੇ ਥਰੂ ਮੈਡਮ ਗੁਰਸ਼ਰਨ ਕੌਰ ਮਾਨ ਉਹਨਾਂ ਦੇ ਥਰੂ ਕੋਰਟ ਦੇ ਵਿੱਚ ਜੱਜ ਸਾਹਿਬ ਦੇ ਪਹੁੰਚ ਕੀਤੀ, ਤਾਂ ਜੱਜ ਸਾਹਿਬ ਨੇ ਉਹਨਾਂ ਦੀ ਜਿਹੜੀ ਅਪੀਲ ਸੀ ਉਹਨੂੰ ਮਨਜ਼ੂਰ ਕਰਕੇ, ਜਿਹੜੀ ਐਪਲੀਕੇਸ਼ਨ ਪਾਈ ਸੀ ਉਹਨੂੰ ਮਨਜ਼ੂਰ ਕਰਕੇ ਕੇਸ ਦਾਇਰ ਕਰ ਲਿਆ ਸੀਗਾ। ਉਸ ਤੋਂ ਬਾਅਦ ਮੈਡਮ ਕੰਗਣਾ ਹਾਈ ਕੋਰਟ ਦੇ ਵਿੱਚ ਵਾਗੀ ਸੀ, ਮਾਨਯੋਗ ਹਾਈ ਕੋਰਟ। ਮਾਨਯੋਗ ਹਾਈ ਕੋਰਟ ਨੇ ਪਿਛਲੇ ਦਿਨੀ ਜਿਹੜੀ ਉਹਨੇ ਰਿਟ ਪਟੀਸ਼ਨ ਪਾਈ ਸੀ ਐਫ ਆਈ ਆਰ ਕੁਐਸ਼ਨਿੰਗ ਦੀ, ਉਸ ਨੂੰ ਰਿਜੈਕਟ ਕਰਤਾ ਤੇ ਜਿਹੜਾ ਹੁਣ ਰਾਹ ਹੈ ਮਤਲਬ ਟ੍ਰਾਇਲ ਦਾ ਉਹ ਖੁੱਲ ਗਿਆ, ਜਿਹਦੇ ਵਿੱਚ ਮਾਤਾ ਕਹਿੰਦੀ ਹੈ ਵੀ ਇਸ ਨੂੰ ਜ਼ਰੂਰ ਸਬਕ ਸਿਖਾ ਕੇ ਹਟੂੰਗੀ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦਾ ਮਾਮਲਾ ਹੋਵੇ ਤਾਂ ਸੌ ਵਾਰੀ ਬੰਦਾ ਸੋਚੇ ਤੇ ਕਿਸੇ ਨੂੰ ਕੁਝ ਕਹਿਣ ਤੋਂ ਬਾਅਦ, ਕਿਉਂਕਿ ਇਹ ਫਿਰ ਉਦਾਹਰਨ ਬਣ ਜਾਣੀ ਹੈ ਜੀ। ਹਰ ਇੱਕ ਥਾਂ ਦੇ ਉੱਤੇ ਜਦੋਂ ਵੀ ਕੋਈ ਡੈਫਾਮੇਸ਼ਨ ਦਾ ਕੇਸ ਲੱਗਿਆ ਕਰੂਗਾ, ਜੇ ਮਾਤਾ ਮਹਿੰਦਰ ਕੌਰ ਜਿੱਤਦੀ ਹੈ ਤਾਂ ਮਤਲਬ ਉਸ ਕੇਸ ਦੀ ਜਿਹੜੀ ਅਥਾਰਟੀ ਹੁੰਦੀ ਆ ਉਹ ਹਰ ਇੱਕ ਦੇ ਵਿੱਚ ਲੱਗਿਆ ਕਰੂਗੀ। ਆਲ ਇੰਡੀਆ ਦੇ ਵਿੱਚ ਮਾਤਾ ਮਹਿੰਦਰ ਕੌਰ ਮਾਤਾ ਮਹਿੰਦਰ ਕੌਰ ਦੀ ਜੈ ਜੈਕਾਰ ਹੋਊ।
ਡਾਕਟਰ ਸਾਹਿਬ, ਤੁਹਾਨੂੰ ਇਹ ਲੱਗਦਾ ਨਹੀਂ ਵੀ ਮਾਨਯੋਗ ਕੋਰਟਾਂ ਵੀ ਦੇਖਦੀਆਂ ਵੀ ਜਿਹੜੀ ਕੰਗਨਾ ਰਣੌਤ ਹੈ, ਮੰਨਿਆ ਬੀਜੇਪੀ ਦੀ ਐਮਪੀ ਹੈ ਹਿਮਾਚਲ ਤੋਂ, ਇੱਕ ਵਧੀਆ ਐਕਟਰ ਵੀ ਰਹੀ ਹੈ ਬਾਲੀਵੁੱਡ ਦੀ, ਜਿਵੇਂ ਉਹਨਾਂ ਦੀ ਛਵੀ ਸੀ, ਉਹਨਾਂ ਨੇ ਬੇਬਾਕ ਬੋਲਾਂ ਕਰਕੇ ਆਪਣੀ ਛਵੀ ਨੂੰ ਖਰਾਬ ਕਰਤਾ, ਕਦੇ ਪੰਜਾਬ ਦੇ ਕਿਸਾਨਾਂ ਬਾਰੇ ਬੋਲਣਾ, ਕਦੇ ਜਵਾਨਾਂ ਬਾਰੇ ਬੋਲਣਾ, ਤੇ ਇੱਥੋਂ ਤੱਕ ਕਿ ਤੁਹਾਨੂੰ ਯਾਦ ਹੋਣਾ ਇੱਕ ਸਿਕਿਉਰਿਟੀ ਅਫਸਰ ਸੀ ਜੀਰਕਪੁਰ ਦੇ ਵਿੱਚ, ਉਹਦੇ ਬਾਰੇ ਵੀ ਜਿਹਨੇ ਚੰਡ ਮਾਰੀ ਉਹ ਉਹਦੇ ਵੀ ਕਾਫੀ ਵਿਵਾਦ ਹੋਇਆ। ਯਾਨੀ ਕਿ ਕੰਗਨਾ ਰਣੌਤ ਇੱਕ ਹਾਈ ਪ੍ਰੋਫਾਈਲ ਪਰਸਨੈਲਿਟੀ ਹੈ, ਪਰ ਉਹ ਕਿਤੇ ਨਾ ਕਿਤੇ ਆਪਣੀ ਛਵੀ ਨੂੰ ਹਰ ਵਾਰ ਦਾਗਦਾਰ ਆਪ ਹੀ ਕਰ ਰਹੀ ਹੈ।
ਦੇਖੋ ਜੀ, ਦਾਗ ਉਹਨੂੰ ਮਤਲਬ ਸੁਰਖੀਆਂ ਦੇ ਵਿੱਚ ਰਹਿਣ ਦਾ ਸ਼ੌਕ ਹੈ, ਚਾਹੇ ਉਹ ਮਤਲਬ ਇਸ ਤਰ੍ਹਾਂ ਦੀਆਂ ਭੱਦੀਆਂ ਟਿੱਪਣੀਆਂ ਕਰਕੇ ਉਹ ਆਪਦਾ ਸ਼ੌਕ ਹੈ ਜਿਹੜਾ ਉਹ ਪੂਰਾ ਕਰ ਰਹੀ ਹੈ, ਕਿਉਂਕਿ ਪਿੱਛੇ ਉਹ ਲੜਕੀ ਨੇ ਤਾਂ ਮਤਲਬ ਉਧਰੋਂ ਉਧਰ ਹੀ ਥੱਪੜੋ ਥੱਪੜੀ ਵੀ ਹੋਇਆ, ਜਿਹਦਾ ਅੰਜਾਮ ਇਹਨਾਂ ਨੂੰ ਭੁਗਤਣਾ ਪਿਆ ਤੇ ਉਹ ਲੜਕੀ ਦੀ ਬਦਲੀ ਵੀ ਕਿਤੇ ਦੂਰ ਦਰਾਡੇ ਦੀ ਹੋ ਗਈ ਸੀ।
ਜੀ ਜੀ ਜੀ
ਗੱਲ ਕਰ ਵੀ ਜਿਹੜਾ ਸਾਡਾ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਅਧਿਕਾਰ ਹੈ, ਇਹ ਨਹੀਂ ਹੈ ਵੀ ਕਿਸੇ ਦੀ ਕੋਈ ਸ਼ਾਨ ਦੇ ਖਿਲਾਫ ਬੋਲਦੇ, ਇਹ ਮਤਲਬ ਇਸ ਚੀਜ਼ ਦਾ ਅਧਿਕਾਰ ਨਹੀਂ ਹੈ।
ਜੀ ਜੀ
ਜੇ ਤਾਂ ਕੋਈ ਬੋਲਣ ਦਾ ਅਧਿਕਾਰ ਤਾਂ ਦੂਸਰੇ ਨੂੰ ਕੋਰਟਾਂ ਦੇ ਵਿੱਚ ਫਿਰ ਉਹਨੂੰ ਘੜੀਸਣ ਦਾ ਅਧਿਕਾਰ ਵੀ ਹੈਗਾ, ਜੇ ਉਹ ਮਤਲਬ ਗਲਤ ਬੋਲਿਆ ਜਿਹਦੇ ਨਾਲ ਕਿਸੇ ਦੀ ਭਾਵਨਾ ਨੂੰ ਠੇਸ ਲੱਗਦੀ ਹੈ। ਇਸ ਕਰਕੇ ਤੇ ਕਈ ਕੇਸ ਹੋ ਗਏ ਮੈਡਮ ਕੰਗਨਾ ਰਣੌਤ ਦੇ, ਜਿਹੜੇ ਮਤਲਬ ਇਸ ਤਰ੍ਹਾਂ ਨਹੀਂ ਕੀਤੇ ਜਾਣੇ ਚਾਹੀਦੇ ਸੀ। ਗੱਲ ਕਰ ਇਹ ਬੇਬਾਕ ਬੋਲੀ ਦੇ ਕਾਰਨ ਮਤਲਬ ਫਿਰ ਇਹ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਇਸ ਕਰਕੇ ਹੁਣ ਇਹਨੂੰ ਮਾਤਾ ਮਹਿੰਦਰ ਕੌਰ ਅੱਜ ਦੀ ਉਮਰ ਅੱਸੀ ਸਾਲ ਤੋਂ ਉੱਪਰ ਹੈ, ਅੱਜ ਉਹਦੇ ਨਾਲ ਮਤਲਬ ਪਾਲਾ ਪਿਆ, ਹੁਣ ਪਤਾ ਲੱਗੂਗਾ।
ਜੀ ਜੀ
ਜੇ ਇਹਨੂੰ ਆਪਾਂ ਕਬੱਡੀ ਦੀ ਭਾਸ਼ਾ ਦੇ ਵਿੱਚ ਕਹੀਏ ਵੀ ਇੱਕ ਤਕੜਾ ਰੇਡਰ ਜਿਹੜਾ ਹੁੰਦਾ ਨਾ, ਇੱਕ ਜਲਾਲਪੁਰੀਆ ਪਾਲਾ ਹੈ, ਸਾਡਾ ਸਟਾਪਰ ਹੈ ਇੰਡੀਆ ਦਾ ਮਸ਼ਹੂਰ ਦੁਨੀਆ ਪੱਧਰ ਦਾ, ਉਹਦੇ ਨਾਲ ਜੱਫ ਲੱਗ ਗਿਆ।
ਜੀ ਜੀ ਜੀ
ਹੁਣ ਦੇਖੋ ਵੀ ਕੁੰਡੀਆਂ ਦੇ ਸਿੰਗ ਫਸੇ ਨੇ, ਇਹ ਕੌਣ ਨਿੱਤਰਦਾ ਤੇ ਕੌਣ ਨਹੀਂ ਨਿੱਤਰਦਾ। ਇਹਦੇ ਕੋਲੇ ਕੰਗਨਾ ਕੋਲੇ ਇੱਕ ਰਸਤਾ ਰਹਿ ਗਿਆ ਸੁਪਰੀਮ ਕੋਰਟ ਦਾ, ਮਾਨਯੋਗ ਸੁਪਰੀਮ ਕੋਰਟ ਉਹਦੇ ਤੇ ਸਟੇ ਦਿੰਦੀ ਹੈ ਜਾਂ ਨਹੀਂ ਦਿੰਦੀ ਹੈ, ਉਹ ਕੰਮ ਦੇਖੋ ਕੋਰਟਾਂ ਦਾ, ਮਾਨਯੋਗ ਜੱਜ ਸਾਹਿਬ ਸਾਰਾ ਕੁਝ, ਕਿਉਂਕਿ ਮਾਤਾ ਦੀ ਉਮਰ ਹੈ ਜਿਹੜੀ ਅੱਸੀ ਸਾਲ ਤੋਂ ਉੱਪਰ ਹੋ ਚੁੱਕੀ ਹੈ।
ਜੀ।
ਮਾਤਾ ਚਾਹੁੰਦੀ ਹੈ ਵੀ ਮੈਨੂੰ ਮੇਰੀ ਮੇਰੀ ਉਮਰ ਦੇ ਵਿੱਚ ਮੈਨੂੰ ਇਨਸਾਫ ਮਿਲ ਜੇ, ਤੇ ਤਾਂ ਕਿ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਮੂੰਹ ਨੂੰ ਥੋੜਾ ਜਿਹਾ ਸੰਭਾਲ ਤੇ ਲੰਗਾਮ ਲਗਾ ਕੇ ਇੱਕ ਦੂਜੇ ਦੀ ਬੇਇੱਜ਼ਤੀ ਨਾ ਕਰਨ।
ਜੀ, ਕਿਉਂਕਿ ਡਾਕਟਰ ਸਾਹਿਬ ਦੇਖੋ, ਇਹਦੇ ਨਾਲ ਪੂਰੇ ਬਾਲੀਵੁੱਡ ਜਗਤ ਦੀ ਵੀ ਯਾਨੀ ਕਿ ਕਿਤੇ ਨਾ ਕਿਤੇ ਬਦਨਾਮੀ ਹੁੰਦੀ ਹੈ। ਕੰਗਨਾ ਤਾਂ ਬਾਲੀਵੁੱਡ ਦੀ ਬਹੁਤ ਵਧੀਆ ਐਕਟਰੈਸ ਰਹੀ ਹੈ ਤੇ ਇਹ ਹੈ ਕਿ ਜਦੋਂ ਇਹ ਮਾਤਾ ਨੂੰ ਬੋਲੀ, ਉਸ ਤੋਂ ਬਾਅਦ ਇਹਨਾਂ ਨੂੰ ਫਿਲਮਾਂ ਦੇ ਵਿੱਚ ਕੰਮ ਮਿਲਣਾ ਵੀ ਘੱਟ ਹੋ ਗਿਆ, ਇਹਨਾਂ ਨੂੰ ਐਡਾਂ ਹੀ ਇਕੱਲੀਆਂ ਹੁਣ ਮਿਲਦੀਆਂ ਜੇਕਰ ਦੇਖਿਆ ਜੇ ਤਾਂ। ਬਾਲੀਵੁੱਡ ਨੇ ਵੀ ਕਿਨਾਰਾ ਕਰਨਾ ਸ਼ੁਰੂ ਕਰ ਦਿੱਤਾ ਇਹਨਾਂ ਤੋਂ।
ਦੇਖੋ ਜੀ, ਫਿਰ ਇਹ ਮਤਲਬ ਸੁਰਖੀਆਂ ਚ ਆ ਕੇ ਇਹ ਸਿਆਸਤ ਚ ਆਉਣਾ ਚਾਹੁੰਦੀ ਸੀ ਨਾ, ਸਿਆਸਤ ਦੇ ਵਿੱਚ ਆ ਕੇ ਮਤਲਬ ਇਹਨੂੰ ਪਾਰਲੀਮੈਂਟ ਦੀ ਟਿਕਟ ਮਿਲ ਗਈ, ਉੱਥੇ ਲੋਕਾਂ ਨੇ ਅਦਾਕਾਰਾ ਹੋਣ ਦੇ ਨਾਤੇ ਮਤਲਬ ਇਹਦਾ ਸਾਥ ਦੇ ਕੇ ਇਹਨੂੰ ਜਿਤਾਤਾ।
ਜੀ
ਕੁਛ ਮੋਦੀ ਸਾਹਿਬ ਦੀ ਵੇਵ ਚੱਲੀ ਹੋਈ ਸੀ ਤੇ ਕੁਛ ਉਸ ਕਰਕੇ ਮਤਲਬ ਇਹ ਹੁਣ ਕੋਸ਼ਿਸ਼ ਤਾਂ ਇਹਦੀ ਇਹੀ ਹੈ ਵੀ ਮੈਂ ਥੋੜ੍ਹਾ ਜਿਹਾ ਹੋਰ ਇਸ ਤਰ੍ਹਾਂ ਕਰਕੇ ਹੋ ਸਕਦਾ ਸੈਂਟਰ ਦੇ ਵਿੱਚ ਕੋਈ ਮੰਤਰੀ ਪਦ ਜਾਂ ਵਜ਼ੀਰ ਬਣਨ ਦੀ ਕੋਸ਼ਿਸ਼ ਕਰ ਰਹੀ ਹੋਵੇ, ਤਾਂ ਹੀ ਮਤਲਬ ਇਸ ਤਰ੍ਹਾਂ ਦੇ ਨੇ ਜਿਹੜੇ ਬੋਲ ਨੇ ਉਹ ਉਹ ਬੋਲਦੀ ਹੈ।
ਜੀ
ਪਿੱਛੇ ਵੀ ਇਹ ਮਤਲਬ ਹਟੀਦੀ ਨਹੀਂ ਹੈ, ਸਮਝ ਨਹੀਂ ਆਉਂਦੀ ਵੀ ਇਹਦੀ ਦਿਮਾਗ ਦੀ ਸੋਚਣ ਸ਼ਕਤੀ ਹੋਈ ਨਹੀਂ ਹੈ ਜਾਂ ਸਾਡੇ ਸਮਾਜ ਦੇ ਵਿੱਚ ਮਤਲਬ ਇਹ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਂਦਾ, ਤਾਂ ਥੋੜਾ ਜਿਹਾ ਸੰਕੋਚ ਨਾਲ ਹੀ ਬੋਲਣਾ ਚੰਗਾ ਹੁੰਦਾ, ਉਹੀ ਲੋਕਾਂ ਦਾ ਹਰਮਨ ਪਿਆਰਾ ਲੀਡਰ ਬਣ ਸਕਦਾ।
ਕਿਉਂਕਿ ਡਾਕਟਰ ਸਾਹਿਬ ਮਿਸ ਮੰਡੀ ਬਣੀ ਸੀ ਪਹਿਲੀ ਵਾਰ, ਮੈਨੂੰ ਯਾਦ ਹੈ, ਮਿਸ ਮੰਡੀ ਤੋਂ ਬਾਅਦ ਇਹਦੀ ਬਾਲੀਵੁੱਡ ਦੇ ਵਿੱਚ ਐਂਟਰੀ ਹੋਈ ਤੇ ਬਾਲੀਵੁੱਡ ਦੇ ਵਿੱਚ ਇਹਨੂੰ ਬਹੁਤ ਯਾਨੀ ਵਧੀਆ ਉੱਥੇ ਯਾਨੀ ਕਿ ਦਰਜਾ ਮਿਲਿਆ ਐਕਟਰਸ ਦੇ ਵਿੱਚ।
ਜਦੋਂ ਇਹ ਖਾਸ ਕਰ ਰਿਤਿਕ ਰੋਸ਼ਨ ਨਾਲ ਫਿਲਮ ਦੇ ਵਿੱਚ ਆਈ ਸਾਈਡ ਹੀਰੋਇਨ, ਤਾਂ ਇਹਦਾ ਬਹੁਤ ਨਾਮ ਹੋ ਗਿਆ, ਜਿਸ ਤੋਂ ਐਮਪੀ ਟਿਕਟ ਮਿਲੀ, ਐਮਪੀ ਵੀ ਜਿੱਤੀ, ਬਹੁਤ ਜ਼ਿਆਦਾ ਮਾਣ ਸਤਿਕਾਰ ਹਿਮਾਚਲ ਦਾ ਬਣਿਆ। ਤੇ ਜੇਕਰ ਗੱਲ ਕਰੀਏ ਵੀ ਹੁਣ ਮੰਡੀ ਦੇ ਲੋਕ ਵੀ ਇਸ ਤੋਂ ਪਰੇਸ਼ਾਨ ਨੇ, ਕਿਉਂਕਿ ਉਹ ਵੀ ਸੋਚਣ ਲੱਗ ਗਏ ਨੇ ਵੀ ਕੰਗਨਾ ਰਣੌਤ ਆਪਣੇ ਆਪ ਨੂੰ ਮਸ਼ਹੂਰ ਕਰਨ ਦੇ ਲਈ ਸੁਰਖੀਆਂ 'ਚ ਆਉਂਦੇ, ਜਿਵੇਂ ਤੁਸੀਂ ਕਿਹਾ ਕੋਈ ਪੰਜਾਬ ਦਾ ਕੋਈ ਮੁੱਦਾ ਹੋ ਜੇ, ਕੋਈ ਬੋਲੇ ਨਾ ਬੋਲੇ ਬੀਜੇਪੀ ਲੀਡਰ, ਕੰਗਨਾ ਰਣੌਤ ਪਹਿਲਾਂ ਉੱਥੇ ਆਪਣਾ ਬਿਆਨ ਦਰਜ ਕਰਾ ਦਿੰਦੀ ਹੈ, ਖਾਸ ਕਰ ਭਗਵੰਤ ਮਾਨ ਸਾਹਿਬ ਦੇ ਖਿਲਾਫ ਪਹਿਲ ਪਹਿਲ ਦੇ ਆਧਾਰ ਤੇ ਲੜਦੀ ਹੈ।
ਦੇਖੋ ਜੀ, ਹੁਣ ਪਿੱਛੇ ਬਾਰਿਸ਼ਾਂ ਪਈਆਂ ਨੇ ਹਿਮਾਚਲ ਦੇ ਵਿੱਚ। ਪਹਿਲੀ ਗੱਲ ਤਾਂ ਇਹ ਆਈ ਨਹੀਂ, ਜਦੋਂ ਲੋਕਾਂ 'ਚ ਤਰਾਹੀ ਤਰਾਹੀ ਹੋ ਰਹੀ ਸੀ ਉਦੋਂ ਤਾਂ ਇਹ ਆਈ ਨਹੀਂ ਮੈਡਮ, ਤੇ ਜਦੋਂ ਆਈ ਉਦੋਂ ਆ ਕੇ ਮਤਲਬ ਹੱਸਣ ਖੇਡਣ ਦਾ ਕੋਈ ਮੌਸਮ ਮਾਹੌਲ ਨਹੀਂ ਸੀ ਉੱਥੇ।
ਜੀ ਜੀ
ਉੱਥੇ ਇੱਕ ਅਫਸੋਸਨਾਕ ਮਾਹੌਲ ਸੀ, ਕਿਉਂਕਿ ਕਾਫੀ ਲੋਕ ਗੁੰਮ ਹੋ ਗਏ ਸੀ, ਕਾਫੀ ਲੋਕਾਂ ਦੀਆਂ ਡੈਥਾਂ ਹੋ ਗਈਆਂ ਸੀ, ਲੋਕਾਂ ਦੇ ਘਰ ਉੱਜੜ ਗਏ ਸੀ, ਲੋਕਾਂ ਦੇ ਪਹੂ ਉੱਜੜ ਗਏ ਉੱਥੇ। ਮਤਲਬ ਜੇ ਚਲੋ ਰੋਣਾ ਨਹੀਂ ਹੁੰਦਾ ਤਾਂ ਘੱਟ ਤੋਂ ਘੱਟ ਰੋਣਾ ਕਾ ਮੂੰਹ ਤਾਂ ਕਰ ਲੈਂਦਾ ਬੰਦਾ। ਮਤਲਬ ਇਹ ਤਾਂ ਉੱਥੇ ਜਾ ਕੇ ਹੱਸਣ ਲੱਗ ਗਏ, ਜਿੱਥੇ ਲੋਕਾਂ ਨੇ ਕਾਫੀ ਬੁਰਾ ਮਨਾਇਆ ਤੇ ਲੋਕਾਂ ਦੇ ਵਿੱਚ ਗੁੱਸਾ ਜਿਹੜਾ ਹਿਮਾਚਲ ਦੇ ਵਿੱਚ ਵੀ ਇਹਦੇ ਪ੍ਰਤੀ ਹੈ ਜਿਹੜਾ ਉਹ ਕਾਫੀ ਚੱਲ ਰਿਹਾ, ਕਿਉਂਕਿ ਪੰਜਾਬ ਦੇ ਨੌਜਵਾਨਾਂ ਨੂੰ ਤਾਂ ਇਹਨੇ ਬਦਨਾਮ ਕੀਤਾ ਸੀ ਨਸ਼ੇ ਨੂੰ, ਤੇ ਨਾਲ ਇਹਨੇ ਹਿਮਾਚਲ ਦੇ ਲੋਕਾਂ ਨੂੰ ਵੀ ਮਤਲਬ ਕੋਈ ਬਹੁਤੇ ਫੁੱਲ ਨਹੀਂ ਵਰਸਾਏ। ਉੱਥੋਂ ਦੇ ਨੌਜਵਾਨੀ ਨੂੰ ਵੀ ਇਹਨੇ ਨਸ਼ੇ ਦੇ ਬਰਾਬਰ ਤੋਲ ਕੇ ਮਤਲਬ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਆਪ ਸੁਰਖੀਆਂ 'ਚ ਰਹਿਣ ਦਾ ਇੱਕ ਢੰਗ ਦਿੱਤਾ ਹੈ।
ਕਿਉਂਕਿ ਡਾਕਟਰ ਸਾਹਿਬ ਜਿਹੜਾ ਤੁਸੀਂ ਕਿੱਸਾ ਦੱਸ ਰਹੇ ਹੋ, ਜਦੋਂ ਕੰਗਨਾ ਨੂੰ ਉੱਥੇ ਗਈ ਸੀ, ਮੈਂ ਦੱਸ ਦੇਣਾ ਹਿਮਾਚਲ ਦੇ ਲੋਕ ਕਿਉਂ ਦੁਖੀ ਹੋਏ, ਕਿਉਂਕਿ ਜਿਹੜਾ ਇਹਦਾ ਡਰੈਸਅਪ ਸੀ ਉਹ ਬਹੁਤ ਜ਼ਿਆਦਾ ਬਾਲੀਵੁੱਡ ਟਾਈਪ ਸੀ, ਵੈਸਟਰਨ ਸੀਗਾ, ਤੇ ਜਿਸ ਕਰਕੇ ਲੋਕਾਂ ਨੇ ਇਹਨੂੰ ਰੋਕਿਆ ਸੀ, ਖਾਸ ਕਰ ਇਹਦੇ ਘਰਦਿਆਂ ਵੱਲੋਂ ਕਿਹਾ ਗਿਆ ਸੀ, ਪਰ ਇਹ ਨਹੀਂ ਮੰਨੀ ਕਿ ਔਰ ਸੁਣਨ ਦੇ ਵਿੱਚ ਆਇਆ ਇਹ ਬਹੁਤ ਜਿੱਦੀ ਯਾਨੀ ਸੰਕੀ ਟਾਈਪ ਔਰਤ ਹੈ, ਇਹ ਕਿਸੇ ਗੱਲ ਸੁਣਦੀ ਹੋਈ ਨਹੀਂ, ਜਿਸ ਤੋਂ ਬਾਅਦ ਹਿਮਾਚਲ ਦੇ ਲੋਕਾਂ ਨੇ ਇਹਦੇ ਖਿਲਾਫ ਖੁਦ ਪ੍ਰੋਟੈਸਟ ਕੀਤਾ, ਇਹਦੇ ਹੀ ਸ਼ਹਿਰ ਦੇ ਲੋਕਾਂ ਨੇ।
ਹਾਂਜੀ, ਫਿਰ ਮਤਲਬ ਗੱਲ ਤਾਂ ਇਹੀ ਹੈ ਨਾ, ਲੋਕ ਆਪਦੇ ਜੋ ਵੀ ਕਿਤੋਂ ਦੀ ਕੋਈ ਹੁੰਦੀ ਹੈ, ਉੱਥੋਂ ਦੇ ਸੰਸਕ੍ਰਿਤੀ ਹੁੰਦੀ ਹੈ, ਸੱਭਿਆਚਾਰ ਹੁੰਦਾ, ਉੱਥੋਂ ਦਾ ਇੱਕ ਵੱਖਰਾ ਹੀ ਹੁੰਦਾ ਕੁਛ ਏਰੀਏ ਦਾ, ਉਹਦੇ ਮੁਤਾਬਕ ਚਾਹੁੰਦੇ ਹੁੰਦੇ ਆ ਲੋਕ। ਲੋਕ ਨਹੀਂ ਚਾਹੁੰਦੇ ਹੁੰਦੇ ਵੀ ਦੂਸਰਾ ਕੋਈ ਹੋਰ ਮਤਲਬ ਬਾਲੀਵੁੱਡ ਵਾਲਾ ਜਾਂ ਉੱਧਰਲਾ ਬੰਬੇ ਸਾਈਡ ਵਾਲਾ ਜਿਹੜਾ ਐਕਟਰਾਂ ਵਾਲਾ ਸਿਸਟਮ ਹੈ ਉਹ ਸਾਡੇ ਤੇ ਲਾਗੂ ਹੋਵੇ। ਉਸ ਦੇ ਨਾਲ ਲੋਕ ਨੇ ਜਿਹੜੇ ਫੀਲ ਕਰਦੇ ਨੇ, ਇਸ ਕਰਕੇ ਲੋਕਾਂ ਨੇ ਉੱਥੇ ਵੀ ਫੀਲ ਕੀਤਾ। ਲੋਕ ਨਹੀਂ ਚਾਹੁੰਦੇ ਮਤਲਬ ਵੀ ਜਿਹੜਾ ਥੋੜਾ ਜਿਹਾ ਉੱਪਰਲੀਆਂ ਗੱਲਾਂ ਕਰੇ ਨਾ, ਜਿਹਨੂੰ ਤੁਸੀਂ ਸਮਝਦੇ ਹੋ ਮੈਂ ਕੀ ਕਹਿਣਾ, ਜਦੋਂ ਮਤਲਬ ਛੋਟੇ ਕੱਪੜੇ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਉਹਨਾਂ ਨੂੰ ਲੋਕ, ਸਾਡਾ ਸਮਾਜ, ਸਾਡਾ ਚਾਹੇ ਹਿਮਾਚਲ ਵੱਖਰਾ ਹੋ ਗਿਆ ਥੋੜੀ ਦੇਰ ਪਹਿਲਾਂ ਤਾਂ ਪੰਜਾਬ ਦਾ ਹੀ ਇੱਕ ਹਿੱਸਾ ਸੀ, ਪੰਜਾਬ, ਹਰਿਆਣਾ, ਹਿਮਾਚਲ ਕਾਫੀ ਵੱਡਾ ਪੰਜਾਬ ਹੁੰਦਾ ਸੀ।
ਜੀ ਜੀ
ਇਹਨਾਂ ਦੀ ਕਾਫੀ ਸੰਸਕ੍ਰਿਤੀ ਇੱਕ ਦੂਜੇ ਦੇ ਨਾਲ ਮਿਲਦੀ ਹੈ। ਇਹ ਲੋਕ ਨਹੀਂ ਚਾਹੁੰਦੇ ਵੀ ਇੱਥੇ ਆ ਕੇ ਐਕਟਰ ਲੋਕ ਉਸੇ ਤਰ੍ਹਾਂ ਦੀਆਂ ਜਿਹੜੀਆਂ ਖੜਮਸਤੀਆਂ ਨੇ ਉਹ ਕਰਨ।
ਔਰ ਡਾਕਟਰ ਸਾਹਿਬ ਮੈਂ ਤੁਹਾਨੂੰ ਦੱਸ ਦੇਣਾ, ਜਿਵੇਂ ਤੁਸੀਂ ਕਿਹਾ ਕਿ ਹਿਮਾਚਲ ਪੰਜਾਬ ਦਾ ਇੱਕ ਹਿੱਸਾ ਸੀ, ਤੇ ਤੁਹਾਨੂੰ ਦੱਸ ਦੇਣਾ ਹਿਮਾਚਲ ਇਸ ਸਮੇਂ ਬਹੁਤ ਜ਼ਿਆਦਾ ਅਜਿਹੀ ਸਥਿਤੀ ਲੰਘ ਰਿਹਾ, ਉਹਨੂੰ ਬਹੁਤ ਘਾਟਾ ਪੈ ਰਿਹਾ। ਹਿਮਾਚਲ ਦੇ ਯਾਨੀ ਕਿ ਜਿਹੜੇ ਸੀਐਮ ਨੇ ਮੱਖੂ, ਉਹ ਉਹਨਾਂ ਨੇ ਸੁੱਖੂ ਕੱਲ੍ਹ ਉਹਨਾਂ ਨੇ ਸ਼ੁਰੂਆਤ ਕੀਤੀ ਹੈ ਲਾਟਰੀ ਸਿਸਟਮ ਦੀ, ਤਾਂ ਉਹਨਾਂ ਨੇ ਇੱਕ ਐਗਜ਼ਾਮਪਲ ਦਿੱਤੀ ਹੈ ਸਾਰੇ ਮੀਡੀਆ ਚੈਨਲ ਨੂੰ, ਕਹਿੰਦੇ ਵੀ ਇਹ ਜਿਹੜੀ ਲਾਟਰੀ ਸਿਸਟਮ ਹੈ ਪੰਜਾਬ ਵਿੱਚ, ਕਹਿੰਦੇ ਵੀ ਦੋ ਸੌ ਪੈਂਤੀ ਕਰੋੜ ਦਾ ਫਾਇਦਾ ਹੋਇਆ ਸਰਕਾਰ ਨੂੰ, ਹਰਿਆਣੇ ਫਾਇਦਾ ਹੋਇਆ, ਤਾਂ ਕਹਿੰਦੇ ਅਸੀਂ ਪੰਜਾਬ ਹਰਿਆਣਾ ਦੇਖ ਕੇ ਲਾਟਰੀ ਸਿਸਟਮ ਸ਼ੁਰੂ ਕਰ ਰਹੇ ਹਾਂ ਤਾਂ ਕਿ ਹਿਮਾਚਲ ਨੂੰ ਫਾਇਦਾ ਹੋਏ, ਕਿਉਂਕਿ ਉੱਨੀ ਸੌ ਨੜਿਨਵੇਂ ਤੋਂ ਬਾਅਦ ਹਰਿਆਣਾ ਯਾਨੀ ਕਿ ਹਿਮਾਚਲ ਵਿੱਚ ਲਾਟਰੀ ਸਿਸਟਮ ਬੰਦ ਕਰ ਦਿੱਤਾ ਗਿਆ ਸੀ।
ਦੇਖੋ ਜੀ, ਲਾਟਰੀ ਸਿਸਟਮ ਜੇ ਤਾਂ ਸਰਕਾਰ ਵਾਸਤੇ ਰੱਖਿਆ ਜਾਵੇ ਤਾਂ ਚੰਗਾ ਹੁੰਦਾ ਹੈ। ਜੇ ਲਾਟਰੀ ਸਿਸਟਮ ਨੂੰ ਇੱਕ ਸੱਟਾ ਸਿਸਟਮ ਹੀ ਬਣਾ ਦਿੱਤਾ ਜਾਂਦਾ ਹੈ, ਕਿਉਂਕਿ ਦੋ ਨੰਬਰ ਦੇ ਵਿੱਚ ਪਰਚੀਆਂ ਵਿਕਣ ਲੱਗ ਜਾਂਦੀਆਂ, ਹੋਰ ਹੁੰਦਾ ਹੈ। ਇਹ ਥੋੜਾ ਜਿਹਾ ਮਤਲਬ ਕਾਫੀ ਸੰਜੀਦਾ ਮਸਲਾ ਹੁੰਦਾ ਹੈ। ਇਸ ਕਰਕੇ ਇਹਦੇ ਵਿੱਚ ਜਿਹੜਾ ਮਾਫੀਆ ਗਰੁੱਪ ਹੈ ਉਹ ਜ਼ਿਆਦਾ ਭਾਰੂ ਹੋ ਜਾਂਦਾ ਹੈ।
ਜੀ।
ਇਸ ਤੋਂ ਸੰਕੋਚ, ਜੇ ਮਾਫੀਆ ਤੋਂ ਬਚ ਕੇ ਮਤਲਬ ਸਰਕਾਰ ਦੀ ਆਮਦਨ ਵਾਸਤੇ ਇਸ ਤਰ੍ਹਾਂ ਦਾ ਕੋਈ ਹੱਥਕੰਡਾ ਅਪਣਾਇਆ ਜਾਂਦਾ ਤਾਂ ਕੋਈ ਗੱਲ ਨਹੀਂ ਹੈ, ਕਿਉਂਕਿ ਹਿਮਾਚਲ ਦੀ ਜਿਹੜੀ ਅਰਥ ਵਿਵਸਥਾ ਕਾਫੀ ਠੀਕ ਹੈ, ਵਿਰੋਧੀ ਧਿਰ ਦੀ ਪਾਰਟੀ ਦੀ ਸਰਕਾਰ ਹੈ, ਇਸ ਕਰਕੇ ਸੈਂਟਰ ਸਰਕਾਰ ਵੱਲੋਂ ਪੰਜਾਬ ਵਾਂਗੂ ਉੱਥੇ ਵੀ ਲੋਕਾਂ ਗ੍ਰਾਂਟ ਦੇਣ ਤੋਂ ਥੋੜਾ ਜਿਹਾ ਸੈਂਟਰ ਹੈ ਜਿਹੜਾ ਉਹ ਗੁਰੇਜ਼ ਕਰ ਰਹੇ ਹੈ।
ਡਾਕਟਰ ਸਾਹਿਬ, ਆਪਾਂ ਗੱਲ ਕੰਗਨਾ ਰਣੌਤ ਦੀ ਕਰ ਰਹੇ ਹਾਂ, ਜਿੱਥੇ ਕੰਗਨਾ ਰਣੌਤ ਇੱਕ ਪਾਸੇ ਆਪਣੀ ਛਵੀ ਇਸ ਤਰ੍ਹਾਂ ਬਣਾ ਰਹੀ ਹੈ, ਉੱਥੇ ਇੱਕ ਤੁਹਾਡੇ ਜ਼ਿਲ੍ਹੇ ਦੀ ਅਪਡੇਟ ਹੈ। ਕੱਲ ਮੈਂ ਸ਼ਾਮੀ ਲਾਈਵ ਵੀ ਕੀਤਾ ਹੈ ਵੀ ਤੁਹਾਡੇ ਜ਼ਿਲ੍ਹੇ ਤਿੰਨ ਕੁੜੀਆਂ ਨੇ ਟੌਪ ਟੌਪ ਕੀਤਾ, ਬਹੁਤ ਵਧੀਆ, ਤੇ ਉਹ ਤਿੰਨੋਂ ਕੁੜੀਆਂ ਸਕੀਆਂ ਭੈਣਾਂ ਦੱਸੀਆਂ ਜਾ ਰਹੀਆਂ ਨੇ।
ਹਾਂਜੀ, ਇਹ ਸਾਡੇ ਲਵੇ ਸਾਥੋਂ ਪੰਦਰਾਂ ਕਿਲੋਮੀਟਰ ਦੂਰ ਬੁਢਲਾਡਾ ਹੈਗਾ।
ਜੀ
ਬੁਢਲਾਡੇ ਦੀਆਂ ਤਿੰਨ ਲੜਕੀਆਂ ਨੇਗੀਆਂ, ਜਿਹਦੇ ਚੋਂ ਰਿੰਪੀ ਕੌਰ ਹੈ, ਇੱਕ ਬੇਅੰਤ ਕੌਰ ਹੈ, ਇੱਕ ਹਰਦੀਪ ਕੌਰ, ਇਸ ਤਰ੍ਹਾਂ ਦਾ ਨਾਂ ਹੈ। ਤਿੰਨੇ ਭੈਣਾਂ ਨੇ। ਇੱਕ ਜਿਹੜੀ ਵਿਚਾਰਲੀ ਲੜਕੀ, ਉਹਨੇ ਤਾਂ ਪਹਿਲਾਂ ਵੀ ਇੱਕ ਜਿਹੜਾ ਇਹ ਟੈਸਟ ਹੈ ਯੂ ਜੀ ਸੀ ਜੀ ਸੀ ਵਾਲਾ, ਮਤਲਬ ਇਹ ਟੈਸਟ ਪਹਿਲਾਂ ਵੀ ਕਲੀਅਰ ਕੀਤਾ ਹੋਇਆ, ਹੁਣ ਉਹਨੇ ਦੁਬਾਰੇ ਫਿਰ ਕਰਤਾ।
ਜੀ ਜੀ
ਮਤਲਬ ਵੱਡੀ ਗੱਲ ਤਾਂ ਇਹ ਹੈ ਜੀ, ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਰੱਖਦੇ ਨੇ।
ਹਾਂ
ਇਹ ਗਰੀਬ ਪਰਿਵਾਰ, ਉਹਨਾਂ ਦੀ ਮਾਤਾ ਸਾਰਾ ਦਿਨ ਕੰਮ ਕਰਦੀ ਹੈ, ਉਹਦਾ ਫਾਦਰ ਹੈ ਜਿਹੜਾ ਲੜਕੀਆਂ ਦਾ, ਉਹ ਇੱਕ ਗ੍ਰੰਥੀ ਹੈ।
ਜੀ
ਮਤਲਬ ਮੈਂ ਤਾਂ ਇਸ ਗੱਲ ਨੂੰ ਸਮਝਦਾ ਵੀ ਕਿਉਂਕਿ ਜਿਹੜੇ ਪੁਜਾਰੀ ਸ਼੍ਰੇਣੀ ਹੈ, ਚਾਹੇ ਕਿਸੇ ਵੀ ਧਰਮ ਦੀ ਹੈ, ਇਹ ਮਤਲਬ ਪੜ੍ਹਨ ਵਾਲੇ ਬੱਚਿਆਂ ਨੂੰ ਤਾਂ ਪੜ੍ਹਨ ਦਿੰਦੀ ਨਹੀਂ ਹੁੰਦੀ।
ਜੀ ਜੀ ਹਾਂ
ਇਹ ਬੜੀ ਕਿਸਮਤ ਵਾਲੀ ਗੱਲ ਹੈ ਵੀ ਉਸ ਖੁਦ ਗ੍ਰੰਥੀ ਦੀਆਂ ਲੜਕੀਆਂ ਨੇ ਜਿਹੜੀਆਂ ਤਿੰਨ ਇੱਕ ਵੱਡਾ ਟੈਸਟ ਕਲੀਅਰ ਕਰ ਗਈਆਂ ਨੇ। ਇਹਦੇ ਨਾਲ ਸਾਡਾ ਪੰਜਾਬ ਦਾ, ਸਾਡਾ ਮਾਨਸਾ ਜ਼ਿਲ੍ਹਾ ਦਾ ਜਿਹੜਾ ਪਛੜੇ ਦਾ ਮਤਲਬ ਟੈਗ ਲੱਗਿਆ ਹੋਇਆ ਸੀਗਾ, ਖਾਸ ਕਰਕੇ ਬੁਢਲਾਡੇ ਦੇ ਉੱਤੇ, ਉਹ ਕਾਫੀ ਹੱਦ ਤੱਕ ਦੂਰ ਹੋ ਗਿਆ।
ਜੀ ਜੀ
ਕਿਉਂਕਿ ਇੱਥੇ ਪਾਰਲੀ ਜਦੋਂ ਪਿੱਛੇ ਅਸੈਂਬਲੀ ਦੀਆਂ ਵੋਟਾਂ ਹੋਈਆਂ ਨੇ, ਉਦੋਂ ਇੱਕ ਇੱਥੇ ਪ੍ਰਿੰਸੀਪਲ ਸਾਹਿਬ ਜਿੱਤੇ ਹੋਏ ਨੇ ਬੁੱਧਰਾਮ ਜੀ, ਉਹਨਾਂ ਦੀ ਵੀ ਕਾਫੀ ਜ਼ਿਆਦਾ ਪੜ੍ਹਾਈ ਹੈ। ਫਿਰ ਉੱਥੇ ਡਾਕਟਰ ਨਿਸ਼ਾਨ ਸਿੰਘ ਜਿੱਤੇ ਸੀਗੇ, ਉਹ ਵੀ ਇੱਕ ਮੰਨੇ ਪਰਮੰਨੇ ਸਾਡੇ ਮਾਨਸਾ ਦੇ ਸਰਜਨ ਨੇ। ਤੇ ਇੱਕ ਬੀਬਾ ਰਣਜੀਤ ਕੌਰ ਸੀ, ਉਹ ਵੀ ਮਾਸਟਰ ਡਿਗਰੀ ਆ ਉਹਨਾਂ ਕੋਲੇ। ਮਤਲਬ ਕਿਉਂਕਿ ਬੁਢਲਾਡੇ ਨੂੰ ਐਵੇਂ ਕਹੀ ਜਾਂਦੇ ਨੇ ਵੀ ਇਹ ਪਿਛੜੀ ਸ਼੍ਰੇਣੀ, ਪਿਛੜਾ ਵਰਗ, ਮਤਲਬ ਸਾਹਿਤ ਸਿੱਖਿਆ ਪੱਖੋਂ ਪਿਛੜਾ, ਕੋਈ ਪਿਛੜਾ ਨਹੀਂ ਹੈ।
ਜੀ ਜੀ
ਬਹੁਤ ਮਤਲਬ ਹੋਣਹਾਰ ਬੱਚੇ ਨੇ ਜਿਹੜੇ ਆਪਣੇ ਏਰੀਏ ਦਾ, ਆਪਣੇ ਪਿੰਡ ਦਾ, ਆਪਣੇ ਹਲਕੇ ਦਾ ਨਾਂ ਰੋਸ਼ਨ ਕਰ ਰਹੇ।
ਔਰ ਡਾਕਟਰ ਸਾਹਿਬ, ਸਭ ਤੋਂ ਵੱਡੀ ਗੱਲ ਹੈ, ਜਿਵੇਂ ਤੁਸੀਂ ਦੱਸਿਆ ਕਿ ਤਿੰਨ ਕੁੜੀਆਂ ਨੇ ਗਰੀਬ ਘਰ ਦੇ ਸੰਬੰਧਿਤ ਨੇ, ਅਸੀਂ ਕੱਲ੍ਹ ਗੱਲ ਕੀਤੀ ਸੀ, ਸਾਨੂੰ ਪੂਰੀ ਜਾਣਕਾਰੀ ਨਹੀਂ ਸੀ, ਤੁਸੀਂ ਨਾਮ ਦੱਸੇ। ਡਾਕਟਰ ਸਾਹਿਬ, ਇੱਕ ਗੱਲ ਇਹ ਵੀ ਹੈ ਕਿ ਕੋਈ ਦਸਵੀਂ ਬਾਰ੍ਹਵੀਂ ਦੀ ਪ੍ਰੀਖਿਆ ਨਹੀਂ ਪਾਸ ਕੀਤੀ, ਯੂ ਜੀ ਸੀ ਦਾ ਟੈਸਟ ਕਲੀਅਰ ਕਰਨਾ ਬਹੁਤ ਵੱਡੀ ਗੱਲ ਹੈ। ਐਮ ਏ ਤੋਂ ਬਾਅਦ ਯਾਨੀ ਜਾ ਕੇ ਐਮ ਫਿਲ, ਐਮ ਪੀ ਦਾ ਯੂ ਜੀ ਸੀ ਟੈਸਟ ਕਲੀਅਰ ਹੁੰਦਾ ਹੈ, ਤੇ ਇੱਕ ਬਹੁਤ ਵੱਡੀ ਯਾਨੀ ਕਿ ਪ੍ਰਾਪਤੀ ਕੀਤੀ ਹੈ ਬੱਚਿਆਂ ਨੇ। ਪਰ ਡਾਕਟਰ ਸਾਹਿਬ, ਹਜੇ ਤੱਕ ਇੱਕ ਗੱਲ ਮੈਨੂੰ ਹੈਰਾਨਗੀ ਸਰਕਾਰਾਂ ਤੇ ਵੀ ਹੁੰਦੀ ਹੈ, ਮੈਂ ਸਰਕਾਰਾਂ ਵੱਲ ਵੀ ਆਵਾਂਗਾ ਕਿ ਉਹ ਬੱਚਿਆਂ ਨੇ ਟੈਸਟ ਕਲੀਅਰ ਕੀਤਾ, ਪਰ ਕਿਸੇ ਸਰਕਾਰੀ ਮੰਤਰੀ ਜਾਂ ਕਿਸੇ ਸਰਕਾਰੀ ਅਹੁਦੇਦਾਰ ਦਾ ਕੋਈ ਮੈਸੇਜ ਜਾਂ ਬਿਆਨ ਨਹੀਂ ਆਇਆ ਉਹਨਾਂ ਕੁੜੀਆਂ ਬਾਰੇ।
ਦੇਖੋ ਜੀ, ਗੱਲ ਤਾਂ ਸਰਕਾਰ ਨੂੰ ਹੁਣ ਉਹਨਾਂ ਨੂੰ ਮਤਲਬ ਸਰਵਿਸ ਦੇਣੀ ਚਾਹੀਦੀ ਹੈ। ਜੇ ਹੁਣ ਪਹਿਲਾਂ ਵੀ ਕੁੜੀਆਂ ਨੇ ਉਹਨੇ ਟੈਸਟ ਕਲੀਅਰ ਕਰ ਲਿਆ ਸੀ, ਨੌਕਰੀ ਮਿਲੀ ਨਹੀਂ।
ਜੀ
ਕਹਿਣ ਦਾ ਭਾਵ ਇਹ ਹੈ ਵੀ ਜੇ ਬੱਚੇ ਆਪਦਾ ਟੈਲੈਂਟ ਦਿਖਾਉਂਦੇ ਨੇ ਤਾਂ ਸਰਕਾਰ ਵੀ ਆਪਦਾ ਦਿਖਾਵੇ, ਉਹਨਾਂ ਨੂੰ ਰੁਜ਼ਗਾਰ ਦੇਵੇ ਜਿੱਥੇ ਜਿੰਨੀ ਯੋਗਤਾ ਉਹਨਾਂ ਕੋਲ ਹੈਗੀ ਹੈ, ਕਿਉਂਕਿ ਉਹਨਾਂ ਨੇ ਪ੍ਰਾਈਵੇਟ ਮਤਲਬ ਨੌਕਰੀਆਂ ਵੀ ਕਿਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਟੀਚਿੰਗ ਕਰਕੇ ਆਪਦਾ ਜਿਹੜਾ ਖਰਚਾ ਤੋਰਿਆ।
ਹਾਂ
ਮਾਸਟਰ ਡਿਗਰੀ ਉਹਨਾਂ ਨੇ ਗੁਰੂ ਨਾਨਕ ਕਾਲਜ ਬੁਢਲਾਡੇ ਤੋਂ ਪ੍ਰਾਪਤ ਕੀਤੀ। ਮਤਲਬ ਇਸ ਕਰਕੇ ਉਹ ਦੋ ਵਜੇ ਉਹਨਾਂ ਦਾ ਇੱਕੋ ਹੀ ਸੋਢੀ ਸਾਹਿਬ ਮੋਟੋ ਸੀਗਾ ਵੀ ਸਾਡੇ ਮਾਤਾ ਜਦੋਂ ਕਿ ਧੁੱਪ ਦੇ ਵਿੱਚ ਕੰਮ ਕਰਕੇ ਆਪਦਾ ਨਾਂ ਕਮਾਉਂਦੀ ਹੈ ਤਾਂ ਅਸੀਂ ਪੱਖੇ ਥੱਲੇ ਬੈਠ ਕੇ ਪੜ੍ਹ ਨਹੀਂ ਸਕਦੇ।
ਜੀ ਜੀ
ਮਤਲਬ ਇਸੇ ਚੀਜ਼ ਨੂੰ ਲੈ ਕੇ ਉਹਨਾਂ ਨੇ ਜਿਹੜੀਆਂ ਇਹ ਮੱਲਾਂ ਮਾਰੀਆਂ ਨੇ ਅੱਜ ਸਿੱਖਿਆ ਜਗਤ ਵਿੱਚ, ਮਤਲਬ ਇਸੇ ਗੱਲ ਨੂੰ ਮਾਟੋ ਰੱਖਿਆ।
ਜੀ
ਕੋਈ ਉਹਨਾਂ ਨੇ ਹੋਰ ਬਾਹਲਾ ਵੱਡਾ ਮਤਲਬ ਕੋਈ ਉਹਨਾਂ ਨੇ ਕੋਈ ਏਮ ਨਹੀਂ ਬਣਾਇਆ ਸੀਗਾ ਵੀ ਅਸੀਂ ਕੋਈ ਹੀਰੋ ਕੋਈ ਆਪਦਾ ਉਸ ਤਰ੍ਹਾਂ ਦਾ ਹੁੰਦਾ। ਸਿਰਫ ਆਪਦੀ ਮਾਤਾ ਦਾ, ਆਪਦੀ ਮਾਤਾ ਪਿਤਾ ਨੂੰ ਦੇਖਿਆ ਵੀ ਉਹ ਬਹੁਤ ਮਿਹਨਤ ਕਰਦੇ ਨੇ, ਖੇਤਾਂ ਬੰਨਿਆਂ ਦੇ ਵਿੱਚ ਜਾ ਕੇ ਕੰਮ ਕਰਦੇ ਨੇ ਅਤੇ ਅਸੀਂ ਮਤਲਬ ਘਰੇ ਪੱਖਾ ਲਾ ਕੇ ਵੀ ਮਿਹਨਤ ਨਹੀਂ ਕਰ ਸਕਦੇ। ਇਸੇ ਗੱਲ ਦੇ ਕਾਰਨ ਉਹ ਦੋ ਵਜੇ ਤੋਂ ਲੈ ਕੇ ਰਾਤ ਦੇ ਦਸ ਗਿਆਰਾਂ ਵਜੇ ਤੱਕ ਡੇਲੀ ਪੜ੍ਹਦੇ ਸੀਗੇ, ਜਿਹਦੇ ਨਾਲ ਮਤਲਬ ਬੱਚਿਆਂ ਦੀ ਪੜ੍ਹਾਈ ਨੇ ਮਿਹਨਤ ਨੇ ਰੰਗ ਲਿਆਇਆ।
ਜੀ
ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੇ ਉਹ ਬੱਚੇ ਨੇ ਜਿਹੜੇ ਉਹ ਹੋਰ ਬੱਚਿਆਂ ਦੇ ਵੀ ਰੋਲ ਮਾਡਲ ਬਣਨ ਤੇ ਉਹਨਾਂ ਨੂੰ ਦੇਖ ਕੇ ਪੜ੍ਹਨ।
ਜੀ ਜੀ
ਕੋਈ ਉਹਨਾਂ ਨੇ ਟਿਊਸ਼ਨ ਨਹੀਂ ਲਾਈ, ਕੋਈ ਫੁੱਟਕਲ ਖਰਚਾ ਨਹੀਂ ਕੀਤਾ, ਕੋਈ ਗੱਡੀਆਂ ਨਹੀਂ ਘੁੰਮੇ, ਕਿਸੇ ਭੈਣ ਭਰਾ ਜਾਂ ਕਿਸੇ ਨੇ ਸਾਥ ਵੀ ਨਹੀਂ ਉਹਨਾਂ ਦਾ।
ਔਰ ਡਾਕਟਰ ਸਾਹਿਬ, ਸਭ ਤੋਂ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਲੋਕ ਧੀਆਂ ਨੂੰ ਆਪਣੇ ਘਰ ਦੇ ਹੀ ਬੋਝ ਸਮਝਦੇ ਹੈ, ਯਾਨੀ ਕਿ ਚਾਹੁੰਦੇ ਹੈ ਵੀ ਸਾਡੇ ਘਰ ਧੀ ਨਾ ਜੰਮੇ, ਧੀਆਂ ਨੂੰ ਕੁੱਖਾਂ 'ਚ ਹੀ ਮਰਵਾਉਂਦੇ ਹੈ, ਇਹ ਉਹਨਾਂ ਲੋਕਾਂ ਦੇ ਇਹਨਾਂ ਤਿੰਨਾਂ ਭੈਣਾਂ ਨੇ ਚਪੇੜ ਮਾਰੀ ਹੈ, ਕਸਮੀ ਚਪੇੜ, ਮੰਨਦੇ ਹੋ ਕਿ ਨਹੀਂ?
ਹਾਂਜੀ, ਜਮਾ ਦੇਖੋ ਇਰਾਦੇ ਪੱਕੇ ਹੋਣੇ ਚਾਹੀਦੇ ਨੇ, ਘਰ ਚਾਹੇ ਕੱਚੇ ਹੋਣ ਚਾਹੇ ਵਿਹੜੇ ਕੱਚੇ ਹੋਣ, ਮਤਲਬ ਇਰਾਦੇ ਜਦੋਂ ਪੱਕੇ ਨੇ ਤਾਂ ਕੋਈ ਵੀ ਜਿਹੜੀ ਤੁਹਾਡੇ ਤੁਹਾਡੀ ਮੰਜ਼ਿਲ ਹੈ ਉੱਥੇ ਪਹੁੰਚਣ ਦੇ ਵਾਸਤੇ ਕੋਈ ਰਾਹ ਦਾ ਰੋੜਾ ਨਹੀਂ ਬਣ ਸਕਦਾ।
ਜੀ
ਇਹ ਲੜਕੀਆਂ ਨੇ ਸਿੱਧ ਕਰਕੇ ਦਿਖਾਇਆ। ਘਰ ਦੇ ਵਿੱਚ ਗਰੀਬੀ, ਘਰ ਦੇ ਵਿੱਚ ਸਾਰਾ ਕੁਝ ਹੋਣ ਦੇ ਨਾਤੇ ਮਜ਼ਦੂਰ ਜਮਾਤ ਨਾਲ ਸੰਬੰਧ ਰੱਖਣ ਦੇ ਕਾਰਨ ਮਤਲਬ ਹੁੰਦੇ ਹੁੰਦੇ ਹੋਏ ਵੀ ਇਹਨਾਂ ਨੇ ਮੱਲਾਂ ਮਾਰੀਆਂ ਨੇ, ਜਿਹੜੀਆਂ ਹੋਰਨਾਂ ਲੋਕਾਂ ਵਾਸਤੇ ਵੀ ਇਹ ਪ੍ਰੇਰਨਾ ਸਰੋਤ ਬਣਨਗੀਆਂ।
ਜੀ
ਤੇ ਜੇ ਸਰਕਾਰ ਇਹਨਾਂ ਨੂੰ ਰੁਜ਼ਗਾਰ ਦਿੰਦੀ ਹੈ ਜਲਦੀ ਤਾਂ ਮਤਲਬ ਇਹ ਹੋਰਾਂ ਥਾਵਾਂ ਦੇ ਉੱਤੇ ਜਾ ਕੇ ਵੀ ਆਪਦੇ ਟੈਲੈਂਟ ਦੇ ਨਾਲ ਮਤਲਬ ਦੂਜਿਆਂ ਦੇ ਬੱਚਿਆਂ ਦੀ ਜ਼ਿੰਦਗੀ ਹੈ ਜਿਹੜੀ ਉਹ ਨਿਖਾਰ ਸਕਦੇ।
ਕਿਉਂਕਿ ਡਾਕਟਰ ਸਾਹਿਬ ਬਹੁਤ ਵੱਡੀ ਇੱਕ ਉਪਲਬਧੀ ਮਿਲੀ ਹੈ ਬੱਚਿਆਂ ਨੂੰ। ਅਸੀਂ ਕਾਮਨਾ ਕਰਦੇ ਹਾਂ ਕਿ ਜਲਦੀ ਸਰਕਾਰਾਂ ਇਹਨਾਂ ਦੀ ਬਾਂਹ ਫੜਨ। ਤੇ ਤੁਹਾਨੂੰ ਦੱਸ ਦੇਣਾ, ਅਜਿਹਾ ਇੱਕ ਕਿੱਸਾ ਹੋਰ ਆਇਆ ਹੈ, ਇੱਕ ਹਰਿਆਣਾ ਦੀ ਕੁੜੀ ਹੈ ਜਿਸ ਨੇ ਕਿ ਵਿਸ਼ਵ ਸ਼ਤਰੰਜ ਚੈਂਪੀਅਨਸ਼ਿਪ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ ਵਿਦੇਸ਼ਾਂ ਵਿੱਚ ਜਾ ਕੇ, ਤੇ ਉਹ ਕੁੜੀ ਨੇ ਪਰਸੋਂ ਚੈਂਪੀਅਨ ਜਿੱਤ ਕੇ ਕਮਾਲ ਹੀ ਕਰਤਾ ਹੈ, ਯਾਨੀ ਕਿ ਭਾਰਤ ਦੀ ਤਗਮਾ ਤਾਂ ਆਇਆ। ਉਹ ਵੀ ਕੁੜੀ ਦਾ ਕੁਝ ਬੈਕਵਰਡ ਘਰਾਨਾ ਇਦਾਂ ਹੀ ਆ, ਉਹ ਘਰੋਂ ਚੰਗੀ ਨਹੀਂ ਸੀ, ਔਰ ਜਦੋਂ ਜਿੱਤੀ ਹੈ ਤਾਂ ਤੁਹਾਨੂੰ ਦੱਸ ਦਿੰਦਾ ਕਿ ਉਹਦੇ ਘਰ ਦੇ ਚਿਹਰੇ ਤੇ ਖੁਸ਼ੀ ਇੰਨੀ ਸੀ ਕਿ ਦੇਖਣ ਯੋਗ ਹੀ ਨਹੀਂ ਸੀ। ਔਰ ਬੀਤੇ ਰਾਤ ਮੈਂ ਦੱਸ ਦਿੰਦਾ, ਹਰਿਆਣਾ ਦੀ ਇੱਕ ਰੈਸਲਰ ਨੇ ਯੂਥ ਗੇਮਾਂ ਦੇ ਵਿੱਚ ਵਿਦੇਸ਼ 'ਚ ਹੀ ਹੋਈਆਂ, ਇਹ ਰੈਸਲਰ ਨੇ ਬਾਜੀ ਮਾਰੀ ਹੈ। ਜਦੋਂ ਉਹਦੇ ਘਰ ਦੇ ਲਾਈਵ ਮੈਂ ਟੀਵੀ ਦੇਖ ਰਹੇ ਸੀ ਤਾਂ ਉਹਦੇ ਘਰਦਿਆਂ ਨੇ ਖੁਸ਼ੀ ਦੇ ਵੀ ਟੀਵੀ ਤੋੜਤਾ ਜਦੋਂ ਇਹ ਕੁੜੀ ਜਿੱਤੀ। ਦੇਖੋ ਅੱਜ ਨਾ ਮੈਂ ਸਾਰੀਆਂ ਕੁੜੀਆਂ ਨਹੀਂ ਕਹਿੰਦਾ, ਜਿੱਥੇ ਕੁੜੀਆਂ ਨਸ਼ੇ ਦੇ ਵਿੱਚ ਜਾ ਰਹੀਆਂ ਨੇ, ਰੀਲਾਂ ਬਣਾ ਰਹੀਆਂ ਨੇ, ਗਲਤ ਪਾਸਿਆਂ 'ਚ ਪੈ ਰਹੀਆਂ ਨੇ, ਉੱਥੇ ਕਈ ਕੁੜੀਆਂ ਅਜਿਹੀਆਂ ਵੀ ਨੇ ਜਿਹੜੇ ਕਿ ਆਪਣੇ ਮਾਪਿਓ ਦਾ ਨਾਮ ਵੀ ਰੋਸ਼ਨ ਕਰ ਰਹੀਆਂ ਨੇ।
ਦੇਖੋ ਜੀ, ਗੱਲ ਇਹ ਤਾਂ ਕੋਈ ਦੋ ਰਾਵਾਂ ਨਹੀਂ ਹਨ। ਬੱਚਿਆਂ ਦੇ ਵਿੱਚ ਟੈਲੈਂਟ ਹੈਗਾ ਸਾਰਾ ਕੁਝ ਕਰਕੇ ਦਿਖਾਉਣ ਦੀ, ਉਹਨਾਂ ਦੇ ਵਿੱਚ ਖਿੱਚ ਹੈਗੀ ਹੈ, ਚਾਹਤ ਹੈਗੀ ਹੈ। ਗੱਲ ਕਰ ਜਿਹੜਾ ਸਾਡਾ ਕੋਚ ਸਿਸਟਮ ਹੈ ਨਾ, ਕੋਚ ਮਤਲਬ ਬੱਚਿਆਂ ਨੂੰ ਸਹੀ ਕੋਚਿੰਗ ਨਹੀਂ ਕਰਦੇ, ਉਹਨਾਂ ਦਾ ਸਰੀਰਕ ਸ਼ੋਸ਼ਣ, ਉਹਨਾਂ ਦਾ ਮਾਨਸਿਕ ਸ਼ੋਸ਼ਣ, ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਇਹ ਸਾਡੇ ਬੱਚਿਆਂ ਦੇ ਟੈਲੈਂਟ ਦੇ ਉੱਤੇ ਥੋੜਾ ਜਿਹਾ ਧੱਬਾ ਲੱਗਦਾ ਹੈ।
ਜੀ ਜੀ
ਨਹੀਂ ਤਾਂ ਮਤਲਬ ਇਹ ਕੋਈ ਕਮੀ ਨਹੀਂ ਹੈਗੀ ਸਾਡੇ ਵੀ ਕੋਈ ਕਾਸੇ ਦੇ ਵਿੱਚ ਨਾਮਣਾ ਨਾ ਖੱਟ ਸਕੇ। ਸਾਡਾ ਬਹੁਤ ਹੀ ਵਧੀਆ ਮਤਲਬ ਜਿਹੜਾ ਉੱਤਰੀ ਭਾਰਤੀ ਆਪਾਂ ਕਹਿ ਸਕਦੇ ਹਾਂ, ਉੱਤਰੀ ਭਾਰਤ ਦੇ ਵਿੱਚ ਬਹੁਤ ਹੀ ਜ਼ਿਆਦਾ ਯੋਗਤਾ ਹੈਗੀ ਹੈ, ਜਿਹੜੇ ਯੋਗਤਾ ਦਿਖਾਉਣ ਦਾ ਜਦੋਂ ਜਬ ਸਹੀ ਸਮਾਂ ਆਉਂਦਾ ਤਾਂ ਸਾਡੇ ਬੱਚੇ ਨੇ ਚਾਹੇ ਬੱਚੀਆਂ ਨੇ ਆਪਦੀ ਯੋਗਤਾ ਦਿਖਾਉਣ ਦੇ ਵਿੱਚੋਂ ਪਿੱਛੇ ਨਹੀਂ ਹਟਦੀਆਂ। ਗੱਲ ਕਰ ਜਿਹੜੇ ਸਾਡੇ ਕੋਚ ਨੇ ਨਾ, ਕੋਚਾਂ ਦੀ ਸੋਚ ਇਹ ਮਤਲਬ ਗਲਤ ਹੈ।
ਜੀ,
ਜੇ ਕੋਚਾਂ ਦੀ ਸੋਚ, ਕਿਉਂਕਿ ਸਾਡੇ ਕਾਫੀ ਦੇਰ ਧਰਨਾਵਾਦੀ ਉੱਥੇ ਸਾਡੇ ਜਿਹੜੇ ਹੋਰ ਪਹਿਲਵਾਨ ਲੜਕੇ ਲੜਕੀਆਂ ਸੀਗੀਆਂ ਉਹਨਾਂ ਨੇ ਦਿੱਲੀ ਦੇ ਵਿੱਚ ਉਹਨਾਂ ਨੇ ਸਾਰੀ ਹਕੀਕਤ ਦੱਸੀ ਸੀ।
ਹਾਂ ਹੋਇਆ ਹੋਇਆ ਤੁਸੀਂ ਵੀ ਦੇਖਿਆ,
ਗੱਲ ਕਰ ਉਹਨਾਂ ਕੋਚਾਂ ਨੂੰ ਸਜ਼ਾਵਾਂ ਦੇਣ ਦੀ ਬਜਾਏ ਉਹਨਾਂ ਨੂੰ ਅਹੁਦਿਆਂ ਨਾਲ ਨਵਾਜਿਆ ਜਾਂਦਾ, ਫਿਰ ਥੋੜਾ ਜਿਹਾ ਜਿਹੜਾ ਮਤਲਬ ਬੱਚਾ ਹੁੰਦਾ ਜਾਂ ਬੱਚੇ ਦੇ ਪੇਰੈਂਟਸ ਹੁੰਦੇ ਆ ਉਹ ਚੀਜ਼ ਤੋਂ ਥੋੜਾ ਜਿਹਾ ਪਿੱਛੇ ਹਟ ਜਾਂਦੇ ਆ। ਜੇ ਮਤਲਬ ਉਹਨਾਂ ਨੂੰ ਸਹੀ ਗਾਈਡੈਂਸ ਹੁੰਦੀ ਹੋਵੇ ਤਾਂ ਉਹ ਕਦੇ ਨਹੀਂ ਹੈ ਵੀ ਹਿੰਦੁਸਤਾਨ ਦਾ ਨਾਂ ਵਰਲਡ ਦੇ ਉੱਤੇ ਪਹਿਲੇ ਨੰਬਰ ਤੇ ਆ ਸਕਦਾ ਖੇਡਾਂ ਦੇ ਵਿੱਚ। ਗੱਲ ਕਰ ਵੀ ਥੋੜਾ ਜਿਹਾ ਸਾਡੀਆਂ ਸਰਕਾਰਾਂ ਨੂੰ ਇੱਧਰ ਬੱਚਿਆਂ ਦੇ ਭਵਿੱਖ ਵੱਲ ਧਿਆਨ ਦੇਣਾ ਚਾਹੀਦਾ, ਤਾਂ ਮਤਲਬ ਸਾਡੇ ਲੋਕ ਨੇ ਜਿਹੜੇ ਬੱਚੇ ਨੇ ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਸਕਦੇ।
ਜਾਗਣ ਦੀ ਲੋੜ ਹੈ। ਡਾਕਟਰ ਸਾਹਿਬ, ਸਰਕਾਰਾਂ ਤੇ ਆ ਜਾਂਦੇ ਆ, ਤੁਸੀਂ ਕਿਹਾ ਸਰਕਾਰਾਂ ਨੂੰ ਜਾਗਣ ਦੀ ਲੋੜ ਹੈ, ਤਾਂ ਮੈਂ ਇੱਕ ਅਪਡੇਟ ਤੁਹਾਨੂੰ ਹੋਰ ਦੇ ਦੇਣਾ ਕਿ ਭਗਵੰਤ ਮਾਨ ਨੂੰ ਸਾਹਿਬ ਨੂੰ ਵੀ ਜਾਗਣ ਦੀ ਲੋੜ ਹੈ। ਇਹ ਭਗਵੰਤ ਮਾਨ ਸਾਹਿਬ ਨੇ ਜਿਹੜੀ ਨੀਤੀ ਲਿਆਂਦੀ ਵੀ ਹੈ ਲੈਂਡ ਪੂਲਿੰਗ ਦੀ, ਤਾਂ ਮੈਂ ਦੱਸ ਦਿੰਦਾ ਕੱਲ ਪੂਰੇ ਪੰਜਾਬ ਭਰ ਦੇ ਵਿਰੋਧ ਹੋਇਆ ਤੇ ਇਹ ਵਿਰੋਧ ਨੂੰ ਵੱਧਦਾ ਹੀ ਜਾ ਰਿਹਾ ਹੈ। ਯਾਨੀ ਕਿਸਾਨ ਤਾਂ ਪਹਿਲਾਂ ਸੀਗੇ ਹੀ ਖਿਲਾਫ, ਹੁਣ ਆਮ ਲੋਕ ਹੀ ਖਿਲਾਫ ਹੋ ਗਏ ਨੇ, ਸ਼ਹਿਰਾਂ ਲੋਕ ਵੀ ਪ੍ਰਦਰਸ਼ਨ ਕਰ ਰਹੇ ਨੇ। ਕੱਲ ਜਗ੍ਹਾ ਜਗ੍ਹਾ ਤੇ ਪ੍ਰਦਰਸ਼ਨ ਹੋਇਆ ਵੱਖ ਵੱਖ ਸ਼ਹਿਰਾਂ 'ਚ।
ਦੇਖੋ ਜੀ, ਜਿਹੜਾ ਲੈਂਡ ਪੂਲਿੰਗ ਵਾਲਾ ਮਸਲਾ ਹੈ, ਇਹ ਸਰਕਾਰ ਨੇ ਬਣਾਇਆ, ਇਹ ਬੜੀ ਮਿਹਨਤ ਦੇ ਨਾਲ ਸੀ। ਗੱਲ ਕਰ ਇਹਨੂੰ ਸਮਝਾਉਣ ਦੇ ਵਿੱਚ ਥੋੜਾ ਜਿਹਾ ਫਰਕ ਰਹਿ ਗਿਆ, ਜਿਹਦੇ ਵਿੱਚ ਵਿਰੋਧੀ ਲੋਕਾਂ ਨੂੰ ਵਿਰੋਧ ਕਰਨ ਦੇ ਵਿੱਚ ਕਰਾਉਣ ਦੇ ਵਿੱਚ ਵੱਧ ਕਾਮਯਾਬ ਹੋ ਰਹੇ ਨੇ।
ਜੀ
ਸਰਕਾਰ ਲੋਕਾਂ ਨੂੰ ਸਮਝਾਉਣ ਦੇ ਵਿੱਚ ਉਨੀ ਕਾਮਯਾਬ ਨਹੀਂ ਹੋ ਰਹੀ। ਜਦੋਂ ਇਹ ਅਸਲ ਗੱਲ ਤਾਂ ਇਹ ਹੈ ਵੀ ਜਦੋਂ ਇਹ ਜ਼ਮੀਨਾਂ ਲਈਆਂ ਜਾਣਗੀਆਂ ਉਨੀ ਖਬਰ ਹੈ ਇਹ ਮਤਲਬ ਕਦੋਂ ਲਈਆਂ ਜਾਣਗੀਆਂ, ਇਹਦੀ ਕੋਈ ਡੇਟ ਤਾਂ ਹੈ ਨਹੀਂ ਵੀ ਆ ਸਾਲ ਨੂੰ ਜਾਂ ਦੋ ਸਾਲ ਨੂੰ, ਉਨੀ ਦੇਰ ਤੱਕ ਕੋਈ ਕੁਝ ਵੀ ਕਰ ਸਕਦਾ, ਉਹ ਜ਼ਮੀਨ ਨੂੰ ਵਰਤ ਸਕਦਾ, ਵੇਚ ਸਕਦਾ, ਉਹਦਾ ਮੁਆਵਜ਼ਾ ਮਿਲੀ ਜਾਂਦਾ, ਉਹਦਾ ਠੇਕਾ ਜਾਂ ਗਵਰਨਮੈਂਟ ਦੇਊਗੀ, ਜਿਹੜੀ ਫਸਲ ਹੈ ਉਹ ਆਪਦੀ ਕਿਸਾਨ ਦੀ ਹੋਊ। ਗੱਲ ਕਰ ਜਿਹੜੇ ਲੋਕ ਨੇ ਸੜੋ ਜੇ ਵਿਰੋਧੀ ਧਿਰਾਂ ਵਾਲੇ ਉਹ ਮਤਲਬ ਕਰ ਰਹੇ ਨੇ, ਕਿਉਂਕਿ ਵਿਰੋਧੀ ਧਿਰਾਂ ਕੋਲੇ ਕੋਈ ਮੁੱਦਾ ਨਹੀਂ ਹੈ, ਜਦੋਂ ਕੋਈ ਹੋਰ ਮੁੱਦਾ ਨਹੀਂ ਹੈ, ਇਸ ਕਰਕੇ ਸਰਕਾਰ ਨੂੰ ਥੋੜਾ ਜਿਹਾ ਇਹ ਬੇਨਤੀ ਕਰਦੇ ਆ ਵੀ ਇਹਦੇ ਉੱਤੇ ਦੁਬਾਰੇ ਗੌਰ ਕਰੇ, ਜੇ ਕੋਈ ਕਿਤੇ ਕਮੀ ਹੈ ਉਹ ਕਮੀ ਨੂੰ ਦੂਰ ਕਰੇ ਜਾਂ ਕੁਛ ਚਿਰ ਇਸ ਨੂੰ ਪੋਸਟਪੋਨ ਕਰਕੇ ਲੋਕਾਂ ਦੇ ਵਿੱਚ ਬੈਠ ਕੇ, ਜਿੰਨਾ ਚਿਰ ਲੋਕਾਂ ਨੂੰ ਸਮਝਾਉਣ ਦੇ ਵਿੱਚ ਕਾਮਯਾਬ ਨਹੀਂ ਹੁੰਦੇ, ਓਨਾ ਚਿਰ ਇਹੀ ਜਿਹੀ ਜਿਹੜੀ ਨੀਤੀ ਹੈ ਉਹ ਲਿਆਉਣ ਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ, ਕਿਉਂਕਿ ਵਿਰੋਧੀ ਧਿਰਾਂ ਬੜੀਆਂ ਸਤਰਕ ਨੇ, ਉਹ ਲੋਕਾਂ ਨੂੰ ਮਤਲਬ ਇੱਧਰ ਉੱਧਰ ਕਰਕੇ ਸਰਕਾਰ ਦੇ ਖਿਲਾਫ ਲਾਮਬੰਦ ਕਰਨ ਦੇ ਵਿੱਚ ਕਾਮਯਾਬ ਹੋ ਰਹੀਆਂ ਨੇ।
ਜੀ ਡਾਕਟਰ ਸਾਹਿਬ, ਇੱਕ ਹੋਰ ਮੁੱਦੇ ਤੇ ਗੱਲ ਕਰ ਲੈਂਦੇ ਹਾਂ। ਕੱਲ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਮੇਰੇ ਬੇਟੇ ਨੂੰ ਜਾਨੋਂ ਮਾਰ ਧਮਕੀ ਦਿੱਤੀ ਗਈ ਹੈ ਜੱਗੂ ਭਗਵਾਨਪੁਰੀ ਦੇ ਵੱਲੋਂ ਜੇਲ੍ਹ ਦੇ ਵਿੱਚੋਂ। ਬਹੁਤ ਜ਼ਿਆਦਾ ਹੱਲਾ ਹੋਇਆ, ਰੋਲਾ ਪਿਆ, ਤਿੰਨ ਚਾਰ ਬਿਆਨ ਆਏ, ਜਿਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਦਾ ਇੱਕ ਬਿਆਨ ਵੀ ਆਇਆ। ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਇਹ ਉਹੀ ਮੰਤਰੀ ਨੇ ਜਿਹੜੇ ਕਿ ਜਦੋਂ ਜੇਲ੍ਹ ਮੰਤਰੀ ਸੀ ਤਾਂ ਇਹਨਾਂ ਦੇ ਹੁੰਦੇ ਵੀ ਕਹਿੰਦੇ ਆ ਰਹੀਆਂ ਸੀਗੀਆਂ ਧਮਕੀਆਂ, ਕਹਿੰਦੇ ਹੁਣ ਘਰ ਆਪਣੇ ਘਰ ਨੂੰ ਅੱਗ ਲੱਗੀ ਹੈ ਤਾਂ ਇਹ ਰੋਲਾ ਪਾ ਰਹੇ ਨੇ।
ਦੇਖੋ ਜੀ, ਇਹਦੇ ਵਿੱਚ ਕੋਈ ਸਿਆਸਤ ਲੱਗਦੀ ਹੈ, ਕਿਉਂਕਿ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਦੇ ਅਹੁਦੇਦਾਰ ਕਈ ਬੰਦੇ ਨੇ, ਹੋ ਸਕਦਾ ਕੋਈ ਕਿਸ ਤਰ੍ਹਾਂ ਇਸ ਨੂੰ ਗੱਲ ਕਰਦਾ ਹੋਵੇ।
ਜੀ ਜੀ
ਜੇਲ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਸਖਤਾਈਆਂ ਨੇ, ਨਾ ਕੋਈ ਫੋਨ ਨੇ, ਨਾ ਕੋਈ ਹੋਰ ਹੈ ਸਿਸਟਮ ਕੋਈ ਨਹੀਂ ਹੈ। ਮੈਨੂੰ ਨਹੀਂ ਲੱਗਦਾ ਵੀ ਇਹ ਮਤਲਬ ਜੇਲ੍ਹ ਵਿੱਚੋਂ ਆਈ ਹੋਈ ਕੋਈ ਧਮਕੀ ਹੋ ਸਕਦੀ ਹੈ। ਇਹ ਹੋ ਸਕਦਾ ਲੋਕ ਸੁਰਖੀਆਂ ਦੇ ਵਿੱਚ ਰਹਿਣ ਦੇ ਕਾਰਨ ਵਾਸਤੇ ਹੀ ਕੋਈ ਚਲਾਇਆ ਗਿਆ ਇੱਕ ਸ਼ੜਯੰਤਰ ਹੋਵੇ।
ਨਹੀਂ, ਪਰ ਸੁਖਜਿੰਦਰ ਰੰਧਾਵਾ ਨੇ ਬਕਾਇਦਾ ਰਿਪੋਰਟ ਦਰਜ ਕਰਵਾਈ ਹੈ ਔਰ ਬਹੁਤ ਜ਼ਿਆਦਾ ਬਿਆਨਬਾਜ਼ੀ ਹੋਈ ਹੈ ਇਸ ਤੇ।
ਦਸ ਰੁਪਏ ਰਹਿ ਗਏ, ਦਸ ਦੇ ਲੈ ਜਾਓ, ਦਸ ਰਹਿ ਗਏ।
ਹੈਲੋ,
ਹਾਂਜੀ, ਇਹ ਤੇ ਗੱਲ ਇਹ ਹੈ ਵੀ ਮਤਲਬ ਥੋੜਾ ਜਿਹਾ ਕਿਉਂਕਿ ਇਹਦਾ ਪੰਜਾਬ ਪੰਜਾਬੀਅਤ ਨਾਲ ਸੰਬੰਧਿਤ ਹੈ, ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਨੇ ਇਹਨਾਂ ਨੂੰ ਪੂਰੇ ਚੰਗੀ ਤਰ੍ਹਾਂ ਠੋਸ ਸਬੂਤ ਤੋਂ ਬਿਨਾਂ ਮਤਲਬ ਮੀਡੀਆ ਦੇ ਵਿੱਚ ਨਹੀਂ ਲਿਆਉਣਾ ਚਾਹੀਦਾ। ਕੀ ਗੱਲ ਹੈ ਕੀ ਨਹੀਂ, ਮਤਲਬ ਹਰ ਧਿਆਨ ਦੇ ਵਿੱਚ ਲਿਆ ਕੇ ਬਾਅਦ ਦੇ ਵਿੱਚ ਹੀ ਇਸ ਨੂੰ ਨਜਿੱਠਿਆ ਜਾਣਾ ਚਾਹੀਦਾ।
ਇੱਕ ਹੋਰ ਅਪਡੇਟ ਤੇ ਆਪਾਂ ਗੱਲ ਕਰ ਲੈਂਦੇ ਹਾਂ। ਮੇਰੇ ਕੋਲ ਇੱਕ ਅਪਡੇਟ ਹੈ ਤਰਨ ਤਾਰਨ ਜ਼ਿਲ੍ਹੇ ਦੀ। ਤਰਨ ਤਾਰਨ ਦੇ ਵਿੱਚ ਇੱਕ ਪੰਚਾਇਤ ਤੇ ਐਨ ਆਰ ਆਈ ਵੀਰਾਂ ਦੇ ਵੱਲੋਂ ਡਾਕਟਰ ਸਾਹਿਬ ਬੜਾ ਵਧੀਆ ਉਪਰਾਲਾ ਕੀਤਾ ਗਿਆ, ਜਿੱਥੇ ਕਿ ਲੜਕੀਆਂ ਪੰਜ ਤੋਂ ਸੱਤ ਕਿਲੋਮੀਟਰ ਤੁਰ ਕੇ ਪੈਦਲ ਜਾ ਰਹੀਆਂ ਸੀ, ਤਾਂ ਉਹ ਐਨ ਆਰ ਆਈ ਵੀਰ ਦੇਖਿਆ ਵੀ ਲੜਕੇ ਨੂੰ ਪਰੇਸ਼ਾਨੀ ਆਉਂਦੀ ਹੈ ਸਰਕਾਰੀ ਸਕੂਲਾਂ ਵਿੱਚ ਜਾਣ ਲਈ, ਤਾਂ ਉਹਨਾਂ ਨੇ ਕੱਲ ਇੱਕ ਵੈਨ ਯਾਨੀ ਕਿ ਪੰਚਾਇਤ ਨੂੰ ਗਿਫਟ ਕੀਤੀ ਔਰ ਹੁਣ ਉਹ ਪੰਚਾਇਤ ਛੱਡਣ ਜਾਂਦੀ ਹੈ ਉਹ ਲੜਕੀਆਂ ਨੂੰ ਸਕੂਲ ਛੱਡਣ ਦੇ ਲਈ। ਤੇ ਤੁਹਾਨੂੰ ਲੱਗਦਾ ਨਹੀਂ ਜਿਵੇਂ ਉਹਨਾਂ ਨੇ ਐਵੇਂ ਦਾ ਉਪਰਾਲਾ ਕੀਤਾ, ਹੋਰ ਲੋਕਾਂ ਨੂੰ ਅੱਗੇ ਆਉਣ ਦਿੱਤਾ?
ਦੇਖੋ ਜੀ, ਇਸ ਸਿੱਖਿਆ ਦੇ ਪਿੱਛੇ ਸਾਡੀਆਂ ਲੜਕੀਆਂ ਦੀ ਮਤਲਬ ਆਉਣ ਜਾਣ ਦੀ ਜਿਹੜੀ ਦਿੱਕਤ ਆ, ਉਹਦੇ ਪਿੱਛੇ ਐਨ ਆਰ ਆਈ ਭਰਾਵਾਂ ਨੇ ਜਿਹੜਾ ਇਹ ਫੈਸਲਾ ਲਿਆ ਬਹੁਤ ਸ਼ਲਾਘਾਯੋਗ ਹੈ। ਸਰਕਾਰਾਂ ਨੂੰ ਵੀ ਚਾਹੀਦਾ, ਜਿਹੜੀਆਂ ਸਾਡੀਆਂ ਹੋਰ ਜਥੇਬੰਦੀਆਂ, ਸਾਡੀਆਂ ਧਾਰਮਿਕ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਨੂੰ ਵੀ ਇੱਧਰ ਖਾਸ ਧਿਆਨ ਦੇਣਾ ਚਾਹੀਦਾ,
ਨਹੀਂ, ਪਰ ਡਾਕਟਰ ਸਾਹਿਬ ਧਾਰਮਿਕ ਸੰਸਥਾਵਾਂ ਤਾਂ ਅੱਗੇ ਆਉਂਦੇ ਨਹੀਂ, ਧਾਰਮਿਕ ਸੰਸਥਾਵਾਂ ਲੜਕੀਆਂ ਸਵਾਲ ਉਠਾ ਰਹੀਆਂ ਨੇ।
ਕਿਉਂਕਿ ਧਾਰਮਿਕ ਸੰਸਥਾਵਾਂ ਸਭ ਤੋਂ ਵੱਧ ਜਿਹੜਾ ਪੈਸਾ ਜੀ ਉਹ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਨਹੀਂ ਪਈਆਂ, ਇਸ ਕਰਕੇ ਮਤਲਬ ਜਿਹੜੀ ਇੱਕ ਲੀਡਰਸ਼ਿਪ ਤੋਂ ਵਿਹੀਣੀ ਹੋ ਰਹੀ ਹੈ। ਜਦੋਂ ਵੀ ਵੋਟਾਂ ਪੈ ਗਈਆਂ, ਪੜ੍ਹੇ ਲਿਖੇ ਲੋਕ ਆਉਣਗੇ ਤਾਂ ਇੰਨੀਆਂ ਹੀ ਚੀਜ਼ਾਂ ਦੇ ਵਾਸਤੇ ਸ਼੍ਰੋਮਣੀ ਕਮੇਟੀ ਜ਼ਰੂਰ ਕਾਮਯਾਬ।
ਚਲੋ ਅੰਤ ਅੰਤ ਕਰਦੇ ਹਾਂ ਅੰਤ ਕਰਦੇ ਹਾਂ ਕਿ ਮਹਿੰਦਰ ਕੌਰ ਨੂੰ ਹੁਣ ਇਨਸਾਫ ਮਿਲੇਗਾ ਜਾਂ ਨਹੀਂ ਜਾਂ ਨਹੀਂ ਕੰਗਨਾ ਰਣੌਤ ਨੂੰ ਕੋਈ ਛੂਟ ਮਿਲੇਗੀ ਜਾਂ ਨਹੀਂ, ਇਹ ਦੱਸੋ ਬਸ।
ਦੇਖੋ ਜੀ, ਹੁਣ ਉਹਦੇ ਕੋਲੇ ਇੱਕੋ ਹੀ ਰਸਤਾ ਰਹਿ ਗਿਆ ਵੀ ਮਾਨਯੋਗ ਆ ਸੁਪਰੀਮ ਕੋਰਟ ਦੇ ਵਿੱਚ ਉਹਨੂੰ ਰਿਟ ਪਾਉਣੀ ਪਊ, ਨਹੀਂ ਤਾਂ ਫਿਰ ਟ੍ਰਾਇਲ ਚੱਲੇਗਾ, ਟ੍ਰਾਇਲ ਦੇ ਵਿੱਚ ਤਰੀਕਾਂ ਪੈਣਗੀਆਂ, ਤਰੀਕਾਂ ਤੋਂ ਬਾਅਦ ਮਤਲਬ ਜ਼ਰੂਰ ਕੋਈ ਨਾ ਕੋਈ ਫੈਸਲਾ ਮਾਤਾ ਮਹਿੰਦਰ ਕੌਰ ਦੇ ਹੱਕ 'ਚ ਹੋਏਗਾ, ਕਿਉਂਕਿ ਉਹਨਾਂ ਦੀ ਏਜ ਹੈ ਜਿਹੜੀ ਉਹ ਅੱਸੀ ਸਾਲ ਤੋਂ ਉੱਪਰ ਹੋ ਚੁੱਕੀ ਹੈ। ਮਾਨਯੋਗ ਕੋਰਟਾਂ ਇਸ ਗੱਲ ਨੂੰ ਜ਼ਰੂਰ ਸਮਝਦੀਆਂ ਨੇ ਤੇ ਉਹਨੂੰ ਕੀਤੇ ਦਾ ਜਿਹਾ ਜਿਹਾ ਵੀ ਉਹਨੇ ਕੀਤਾ, ਉਹਨੂੰ ਇਹੋ ਜਿਹੇ ਕੀਤੇ ਦਾ ਫਲ ਜ਼ਰੂਰ ਮਿਲੂਗਾ। ਤੇ ਮਤਲਬ ਜਲਦੀ ਤੋਂ ਜਲਦੀ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਜਿਹੜਾ ਇਹ ਇਹਦਾ ਫੈਸਲਾ ਉਹ ਹੋਣਾ ਚਾਹੀਦਾ, ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜਾਂ ਉਹਦੇ ਕੋਲ ਇੱਕੋ ਹੀ ਰਸਤਾ ਵੀ ਆ ਕੇ ਮਾਤਾ ਦੇ ਇਹ ਗੋਡਿਆਂ ਦੇ ਵਿੱਚ ਬਹਿ ਜੇ, ਆ ਕੇ ਪੈਰੀਂ ਹੱਥ ਲਾਵੇ ਤੇ ਮਾਫੀਆਂ ਮੰਗੇ, ਤੇ ਫਿਰ ਦੇਖੋ ਵੀ ਮਾਤਾ ਦਾ ਦਿਲ ਪਸੀਜਦਾ ਤਾਂ ਉਹਨੂੰ ਮਾਫ ਕਰ ਸਕਦੀ ਹੈ, ਨਹੀਂ ਤਾਂ ਫਿਰ ਮਾਤਾ ਉਹਨੂੰ ਜ਼ਰੂਰ ਇਸ ਚੀਜ਼ ਦਾ ਕੀਤੇ ਦਾ ਫਲ ਜ਼ਰੂਰ ਮਿਲੇਗਾ।
ਚਲੋ ਡਾਕਟਰ ਸਾਹਿਬ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਆਪਾਂ ਲਾਈਵ ਤੇ ਜੁੜੇ ਸੀ ਕੰਗਨਾ ਰਣੌਤ ਤੇ ਮਾਤਾ ਦੇ ਮੁੱਦੇ ਲੈ ਕੇ, ਆਪਾਂ ਤਿੰਨ ਚਾਰ ਖਬਰਾਂ ਤੇ ਗੱਲ ਵੀ ਕਰ ਲਈ। ਮੈਂ ਤੁਹਾਡਾ ਇਸ ਲਈ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਉਹ ਸੀਗਾ ਵੀ ਤੇਰਾ ਯਾਰ ਰਗੜ ਕੇ ਰੱਖਤਾ, ਤੇ ਇਹਦਾ ਮਤਲਬ ਇਹ ਸੀ ਕਿ ਤੁਹਾਨੂੰ ਦੱਸ ਦਈਏ ਕਿਸਾਨੀ ਅੰਦੋਲਨ ਜਿਹੜਾ ਦਿੱਲੀ ਵਿੱਚ ਚੱਲਿਆ ਸੀ ਤਕਰੀਬਨ ਡੇਢ ਦੋ ਸਾਲ, ਉਹਦੇ ਵਿੱਚ ਸਾਡੀਆਂ ਪੰਜਾਬ ਦੀਆਂ ਔਰਤਾਂ ਨੇ ਵੀ, ਮਾਤਾਵਾਂ ਨੇ ਹਿੱਸਾ ਲਿਆ, ਜਿਸ ਦੇ ਵਿੱਚ ਇੱਕ ਮਾਤਾ ਸੀ ਮਹਿੰਦਰ ਕੌਰ, ਜੋ ਕਿ ਬਹੁਤ ਜ਼ਿਆਦਾ ਮਸ਼ਹੂਰ ਹੋਈ, ਮਸ਼ਹੂਰ ਹੋਈ ਨਹੀਂ ਮਸ਼ਹੂਰ ਕੀਤੀ ਗਈ। ਕੰਗਨਾ ਰਣੌਤ ਜੋ ਕਿ ਬਾਲੀਵੁੱਡ ਦੀ ਐਕਟਰਸ ਨੇ, ਐਮਪੀ ਵੀ ਨੇ ਹਿਮਾਚਲ ਤੋਂ, ਜੋ ਕਿ ਆਪਣੇ ਬੇਬਾਕ ਬਿਆਨਾਂ ਦੇ ਲਈ ਕਾਫੀ ਚਰਚਾ ਦੇ ਵਿੱਚ ਨੇ। ਹਾਲਾਂਕਿ ਪਾਰਟੀ ਵੱਲੋਂ ਉਹਨਾਂ ਨੂੰ ਕਈ ਵਾਰੀ ਛੂਟ ਦਿੱਤੀ ਜਾਂਦੀ ਹੈ, ਇਸੇ ਕਰਕੇ ਉਹ ਹਟਦੀਆਂ ਨਹੀਂ ਬੋਲਣ ਤੋਂ ਮੈਡਮ ਜੀ, ਤੇ ਉਹਨਾਂ ਨੂੰ ਵਾਰਨਿੰਗ ਵੀ ਮਿਲੀ ਹੈ ਕੋਰਟਾਂ 'ਚੋਂ, ਪਰ ਉਹ ਨਹੀਂ ਹਟ ਰਹੇ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ ਮਾਤਾ ਮਹਿੰਦਰ ਕੌਰ ਦੇ ਲਈ ਵੀ ਮਾਤਾ ਮਹਿੰਦਰ ਕੌਰ ਦੀ ਤਾਂ ਅਜਿਹੀਆਂ ਬਜ਼ੁਰਗ ਔਰਤਾਂ ਸੌ ਸੌ ਰੁਪਏ ਵਿੱਚ ਉੱਥੇ ਧਰਨੇ ਤੇ ਬੈਠੀਆਂ ਨੇ, ਆਪਣੇ ਘਰੋਂ ਵਿਹਲੀਆਂ ਨੇ, ਟਾਈਮ ਖਰਾਬ ਕਰਨੀ ਉੱਥੇ ਬੈਠੀਆਂ ਨੇ। ਤਾਂ ਜਿਸ ਤੋਂ ਬਾਅਦ ਮਾਤਾ ਮਹਿੰਦਰ ਕੌਰ ਜਿਨ੍ਹਾਂ ਨੇ ਕਿ ਇੱਕ ਸਟੈਂਡ ਤਾਂ ਉਹਨਾਂ ਨੇ ਇੱਕ ਰਿਟ ਪਾਈ ਉਹਨਾਂ ਦੇ ਵਕੀਲ ਦੇ ਵੱਲੋਂ, ਗੁਲਸ਼ਰਨ ਕੌਰ ਜਿਹੜੀ ਉਹਨਾਂ ਦੀ ਵਕੀਲ ਹੈ ਹਾਈ ਕੋਰਟ ਦੀ। ਤਾਂ ਜਦੋਂ ਇਹ ਰਿਟ ਪ੍ਰਸਿੱਧ ਹੋਈ ਹੈ ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਉਸ ਤੋਂ ਬਾਅਦ ਕੰਗਨਾ ਰਣੌਤ ਨੇ ਵੀ ਐਕਸ਼ਨ ਲਿਆ। ਕੰਗਨਾ ਰਣੌਤ ਨੇ ਕਿਹਾ ਵੀ ਇਹ ਮੇਰੇ ਖਿਲਾਫ ਝੂਠ ਦਾ ਪ੍ਰਚਾਰ ਹੋ ਰਿਹਾ। ਤਾਂ ਇੱਕ ਕੰਗਨਾ ਰਣੌਤ ਨੂੰ ਬਹੁਤ ਵੱਡਾ ਝਟਕਾ ਲੱਗਿਆ। ਕੰਗਨਾ ਰਣੌਤ ਨੇ ਜਿਹੜੀ ਉਹਨਾਂ ਦੇ ਖਿਲਾਫ ਰਿਟ ਪਾਈ ਸੀ, ਉਸ ਰਿਟ ਨੂੰ ਹਾਈ ਕੋਰਟ ਨੇ ਕੈਂਸਲ ਕਰ ਦਿੱਤਾ। ਤਾਂ ਹੁਣ ਹੋ ਸਕਦਾ ਹੈ ਕਿ ਕੰਗਨਾ ਰਣੌਤ ਨੂੰ ਮਾਫੀ ਮੰਗਣੀ ਪਏ ਮਾਤਾ ਮਹਿੰਦਰ ਕੌਰ ਜਾ ਕੋਲ ਜਾ ਕੇ, ਕਿਉਂਕਿ ਮਾਤਾ ਮਹਿੰਦਰ ਕੌਰ ਨੇ ਜਿਹੜੀ ਦਲੀਲ ਦਿੱਤੀ ਹੈ ਕਿ ਮੇਰੀ ਅੱਸੀ ਸਾਲ ਦੀ ਉਮਰ ਹੈ ਤੇ ਮੇਰਾ ਕੁਝ ਨਹੀਂ ਪਤਾ ਮੇਰੇ ਕੋਲ ਸਮਾਂ ਹੈ ਕਿ ਨਹੀਂ। ਤਾਂ ਹੋ ਸਕਦਾ ਹੈ ਕਿ ਜਾਂ ਤਾਂ ਹੁਣ ਕੰਗਨਾ ਰਣੌਤ ਜਿਹੜੀ ਬਾਲੀਵੁੱਡ ਐਕਟਰਸ ਹੈ ਜਿਹਦਾ ਘਮੰਡ ਟੁੱਟਦਾ ਨਹੀਂ, ਜਾਂ ਤਾਂ ਉਹ ਸੁਪਰੀਮ ਕੋਰਟ ਦਾ ਰੁਖ ਕਰੇਗੀ ਜਾਂ ਫਿਰ ਉਸਨੂੰ ਮਾਤਾ ਮਹਿੰਦਰ ਕੌਰ ਦੇ ਕੋਲ ਜਾ ਕੇ ਮਾਫੀ ਮੰਗਣੀ ਪਏਗੀ, ਤਾਂ ਜਾ ਕੇ ਇਹ ਮੁੱਦਾ ਸੁਲਝਣ ਦਾ ਨਾਮ ਲਏਗਾ। ਸੋ ਦੋਸਤੋ, ਹੁਣ ਦੇਖਦੇ ਹਾਂ ਕਿ ਕੀ ਕੰਗਨਾ ਰਣੌਤ ਸੁਪਰੀਮ ਕੋਰਟ ਦਾ ਰੁਖ ਤੈਅ ਕਰੇਗੀ ਜਾਂ ਫਿਰ ਮਾਤਾ ਮਹਿੰਦਰ ਕੋਲ ਜਾ ਕੇ ਮਾਫੀਆਂ ਮੰਗੇਗੀ। ਹੁਣ ਜੋ ਵੀ ਹੋਏਗਾ ਤੁਹਾਡੇ ਸਾਹਮਣੇ ਲੈ ਕੇ ਆਏਗਾ Aone Punjabi Tv. ਦੋਸਤੋ, ਇਹ ਸਾਡਾ ਅੱਜ ਦਾ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀ ਤੇ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵੱਡਾ ਵਿਸ਼ਾ ਲੈ ਕੇ। ਉੱਤਾ ਤੁਸੀਂ ਦੇਖਦੇ ਰਹੋ ਇਹ ਪੰਜਾਬੀ ਟੀਵੀ ਦੀਆਂ ਚੱਲ ਰਹੀਆਂ ਬਾਕੀ ਦੀਆਂ ਖਬਰਾਂ ਤੇ ਮੈਨੂੰ ਦਿਓ ਫਿਲਹਾਲ ਦੇ ਲਈ ਇਜਾਜ਼ਤ। ਸਤਿ ਸ੍ਰੀ ਅਕਾਲ ਦੋਸਤੋ।